6 ਤਰੀਕ ਨੂੰ ਜਿੱਦਣ ਹਨੇਰੀ ਆਈ ਹੈ ਜੀ, ਉਸ ਦਿਨ ਹਨੇਰੀ ਨਾਲ ਦਰਖਤ ਡਿੱਗ ਪਏ ਸੀਗੇ ਜੀ। ਤੇ ਉਦੋਂ ਬਾਅਦ 13 ਤਰੀਕ ਨੂੰ ਜਦੋਂ ਲੱਖਾ ਸਿੰਘ ਵੀਡੀਓ ਪਾਉਂਦਾਗਾ ਤੇ ਵਾਇਰਲ ਕਰਤੀ ਵੀ ਦਰਖਤ ਪੱਟ ਰਹੇ ਆ, ਹਾਲਾਂਕਿ ਉਹ ਦਰਖਤ ਡਿੱਗੇ ਹੋਏ ਦਰਖਤਾਂ ਨੂੰ ਛਾਂਗ ਕੇ ਗੁਰਦੁਆਰਾ ਸਾਹਿਬ ਲਿਜਾ ਰਹੇ ਸੀਗੇ।
ਜੋ ਡੰਡ ਲਾਉਣਾ ਹੈ, ਇਹਨੂੰ ਇਹਦਾ ਡਿਪਾਰਟਮੈਂਟ ਲਾ ਦੇ, ਮਾਨਯੋਗ ਅਦਾਲਤਾਂ ਲਾ ਦੇਣ, ਪਰ lakha sidhana ਕੌਣ ਹੁੰਦਾ ਡੰਡ ਲਾਉਣ ਵਾਲਾ? ਦੂਜੇ ਪਿੰਡੋਂ ਆ ਕੇ ਸਾਡੇ ਪਿੰਡ ਦੀ 4500 ਵੋਟ ਹੈ, ਸਿਧਾਣਿਆਂ ਦੀ 1000 ਵੋਟ ਹੈ, ਤੇ ਸਾਡੀਆਂ ਪੰਚਾਇਤਾਂ ਕੀ ਕਰਨਗੀਆਂ ਫਿਰ? ਫਿਰ ਅਸੀਂ ਪਿੰਡ ਗਹਿਣੇ ਕਰ ਦਿੰਦੇ ਹਾਂ ਸਿਧਾਣਿਆਂ ਕੋਲੇ ਵੀ ਭਾਈ ਤੂੰ ਹੀ ਸਾਡਾ ਪਿੰਡ ਸਾਂਭ ਲੈ ਤੇ ਤੂੰ ਜਿਹੜਾ ਕੋਈ ਹੁੰਦਾ ਆਪਦੇ ਹਿਸਾਬ ਨਾਲ ਚਲਾ ਲਿਆ ਕਰੋ।
ਕਿਸੇ ਨੇ ਆਰਾ ਨੀ ਲਾਇਆ, ਕਿਸੇ ਨੇ ਕੁਹਾੜੀ ਨੀ ਲਾਈ, ਦਰਖਤ ਡਿੱਗੇ ਆ। ਡਿੱਗੇ ਦਰਖਤ ਉਹਦੇ ਜਿੱਥੇ ਸਾਨੂੰ ਮਰਜ਼ੀ ਕੁਹਾ ਲੇ ਆ, ਸਾਨੂੰ ਕੋਈ ਡਰ ਨਹੀਂ। ਸਾਨੂੰ 15 ਸਾਲ ਹੋ ਗਏ ਮੈਂਬਰ ਨੂੰ, ਜੋ ਕਿ ਟਾਹਲੀ ਟਾਹਲੀ ਡਿੱਗੇ, ਖਾਲਸ ਡਿੱਗੇ, ਪੰਚਾਇਤ ਨੂੰ ਕਹਿੰਦੇ ਆ, ਪੰਚਾਇਤ ਜਿੱਥੇ ਮਰਜ਼ੀ ਸਿੱਟੇ। ਸਾਰਾ ਨਜਾਇਜ਼ ਲੱਖੇ ਦਾ ਨਜਾਇਜ਼ ਉਹ ਪਿੰਡਾਂ ਦੇ ਦਹਿਸ਼ਤ ਪਾਉਣ ਦਾ ਤਰੀਕਾ ਹੈ।
ਕਾਨੂੰਨੀ ਕਾਰਵਾਈ ਤਾਂ ਹੋ ਨਹੀਂ ਰਹੀ, ਪਰ ਇਹ ਕਰ ਰਿਹਾ ਬਾਰ-ਬਾਰ, ਪਰ ਉਹ ਧੱਕਾ ਹੀ ਨਜਾਇਜ਼ ਹੈ। ਜੇ ਕੱਲ੍ਹ ਆਪਾਂ ਵੀ ਧਰਨਾ ਲਾ ਸਕਦੇ ਹਾਂ, ਜੇ ਉਹ ਲਾ ਸਕਦਾ ਧਰਨਾ ਲਾ ਕੇ ਤਾਂ ਕੱਲ੍ਹ ਨੂੰ ਕੋਈ ਇਹ ਆਖੂ ਮੈਂ ਮੁੱਖ ਮੰਤਰੀ ਬਣਨਾ, ਇਹਦਾ ਬਹੁਤ ਕੁਝ ਕਹੂਗਾ। ਪਰ ਆਏ ਆ ਵੀ ਜਿੱਥੋਂ ਤੱਕ ਸਮਾਜ ਸੇਵੀ ਹੈ, ਲੋਕ ਵੀ ਬੂਟੇ ਲਾ ਰਹੇ ਆ, ਉਹ ਵੀ ਧੱਕਾ ਕਰ ਸਕਦੇ ਕਿਸੇ ਨਾਲ।
ਬੰਦੇ ਦਾ ਬਿਨਾਂ ਪੱਖ ਸੁਣੇ ਇੱਕ ਵੀਡੀਓ ਪਾ ਦੇਣੀ, ਬੰਦੇ ਬਾਰੇ ਇਹ ਬੋਲਣਾ ਵੀ ਯਾਰ ਇਹ 40 ਕਿੱਲਿਆਂ ਦਾ ਮਾਲਕ ਹੈ, ਇਹਨੂੰ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ, ਇਹ ਟਾਹਲੀਆਂ ਪੱਟ ਕੇ ਇਹਦਾ ਕੀ ਢਿੱਡ ਭਰ ਜੂਗਾ? ਜੇ 40 ਕਿੱਲੇ ਬਣਾਏ ਹੈ ਤਾਂ ਬੰਦਿਆਂ ਨੇ ਆਪਦੀ ਮਿਹਨਤ ਨਾਲ ਬਣਾਏ ਆ। ਸ਼ਰੀਫ ਪਰਿਵਾਰ ਹੈ, ਪਿੰਡ 'ਚੋਂ ਅੱਜ ਤੱਕ ਕੁੱਤੇ ਤੇ ਸੋਟੀ ਨਹੀਂ ਮਾਰੀ ਹੋਣੀ ਇਹਨਾਂ ਨੇ ਸਾਰਿਆਂ ਨੇ ਮੈਨੂੰ ਲੱਗਦਾ।
ਨਾ ਕੀਤੀ ਹੈ ਜੀ 2012 ਚ ਪੀਪਲ ਪਾਰਟੀ ਵੇਲੇ ਹਾਂਜੀ ਹਾਂ, ਪਰ ਕੋਈ ਫਾਇਦਾ ਨਹੀਂ ਹੋਇਆ ਜੀ, ਖੈਰ ਤੇ ਹਾਰ ਪਾਤਾ ਸਾਡੇ।
ਜਦੋਂ ਇਹ ਇਲੈਕਸ਼ਨ ਲੜੇ ਸੀ ਬਾਈ। ਅੱਛਾ, ਅਰੇ ਤੁਸੀਂ ਨਾਲ ਖੜੇ ਉਦੋਂ?
ਅਸੀਂ ਆਪਦਾ ਕੰਮ ਕਰਦੇ ਹਾਂ, ਖੇਤੀ ਕਰਦੇ ਹਾਂ, ਵਧੀਆ ਰੋਟੀ ਖਾਂਦੇ ਹਾਂ ਜੀ। ਤੇ ਕੱਲ੍ਹ ਨੂੰ ਕੋਈ ਸਾਨੂੰ ਬਾਹਰ ਅੰਦਰੋਂ ਨੀਕੀ ਹੁੰਦਾ ਤਾਂ lakha sidhana ਜ਼ਿੰਮੇਵਾਰ ਆ।
ਵੀ ਅੱਗੇ ਤੋਂ ਵੀ ਉਹਨੂੰ ਭਾਈ ਕਹਿੰਦੇ ਆ ਵੀ ਭਾਈ ਇਹਨਾਂ ਗੱਲਾਂ ਤੋਂ ਸਿਆਣਾ ਬਣ, ਠੀਕ ਆ, ਜਿਹੜੀ ਤੂੰ ਸਮਾਜ ਸੇਵਾ ਕਰਦਾ ਉਹਦੀ ਤੇਰੀ ਸਲਾਹੁਤਾ ਵੀ ਕਰਦੇ ਆ, ਪਰ ਜਿੱਥੇ ਤੂੰ ਗਲਤ ਆ ਤੈਨੂੰ ਗਲਤ ਨੂੰ ਗਲਤ ਵੀ ਆਖਾਂਗੇ। ਐਵੇਂ ਸਾਡੀ ਆਦਤ ਤਾਂ ਉਹ ਹੈ ਨਹੀਂ ਵੀ ਕਿਸੇ ਦੇ ਮਗਰ ਲਾ ਕੇ ਦਿਨ ਨੂੰ ਰਾਤ ਕਹਿ ਦਈਏ ਤੇ ਰਾਤ ਨੂੰ ਦਿਨ ਕਹਿ ਦਈਏ। ਅਸੀਂ ਤਾਂ ਭਾਈ ਸ਼ੀਸ਼ਾ ਦੇਖ ਕੇ ਚੱਲਾਂਗੇ ਔਰ ਸ਼ੀਸ਼ਾ ਦਿਖਾਵਾਂਗੇ।
ਭਰੀ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television ਤੇ ਅਸੀਂ ਪਹੁੰਚੇ ਹਾਂ ਪਿੰਡ ਸਿਲਵਰਾ। ਇੱਥੇ ਘਟਨਾ ਕੀ ਵਾਪਰਦੀ ਹੈ, lakha sidhana ਜਿਨ੍ਹਾਂ ਦਾ ਤੁਸੀਂ ਨਾਮ ਭਲੀ ਭਾਂਤ ਜਾਣਦੇ ਹੋ ਵੀ ਉਹ ਇੱਕ ਵੀਡੀਓ ਪਾਉਂਦੇ ਆ ਆਪਣੇ ਪੇਜ ਤੇ, ਤੇ ਉਹ ਕਾਫੀ ਮੀਡੀਆ ਨੇ ਵੀ ਚਲਾਈ ਹੈ ਵੀ ਇੱਥੇ ਦਰਖਤ, ਜਿਹੜੀ ਆਹ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਦਰਖਤ ਡਿੱਗੇ ਹੋਏ ਨੇ ਤੇ ਲੱਖਾ ਸਿੰਘ ਸਿਧਾਣਾ ਕਹਿ ਰਹੇ ਨੇ ਵੀ ਇਹ ਦਰਖਤ ਪੱਟੇ ਨੇ। ਉਹ ਇੱਕ ਵਿਅਕਤੀ ਦੇ ਨਾਮ ਦਾ ਵੀ ਜ਼ਿਕਰ ਕਰਦੇ ਨੇ ਤੇ ਕਹਿੰਦੇ ਨੇ ਵੀ ਅਸੀਂ ਥਾਂ ਥਾਂ ਜਿਹੜੇ ਹੈਗਾ ਸ਼ਿਕਾਇਤ ਕੀਤੀ ਹੈ BDPO ਨੂੰ, DFO ਨੂੰ, ਇੱਥੋਂ ਤੱਕ ਕਿ ਕ੍ਰਿਸ਼ਨ ਕੁਮਾਰ ਸੈਕਟਰੀ ਨੂੰ, ਤੇ ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਤੇ ਸਿਲਵਰਾ ਪਿੰਡ ਵਾਸੀਆਂ ਨੂੰ ਇਸ ਗੱਲ ਤੇ ਇਤਰਾਜ਼ ਹੈਗਾ। ਕਾਫੀ ਵੱਡੀ ਗਿਣਤੀ 'ਚ ਜਿਹੜੇ ਬਜ਼ੁਰਗ ਆ, ਨੌਜਵਾਨ ਆ, ਇੱਥੇ ਪਹੁੰਚੇ ਨੇ ਤੇ ਜਿਹੜੇ ਬਾਈ ਜੀ ਦਾ ਨਾਮ ਜ਼ਿਕਰ ਕੀਤਾ ਸੀਗਾ, ਜਿਹਦਾ ਇਹ ਵਾਹਣ ਆ, ਉਹ ਵੀ ਸਾਡੇ ਨਾਲ ਨੇ ਤੇ ਗੁਰਦੁਆਰਾ ਸਾਹਿਬ ਵਾਸਤੇ ਸੀਗਾ। ਇਹ ਸਾਰੀਆਂ ਗੱਲਾਂ ਬਾਤਾਂ ਜਿਵੇਂ ਬਾਈ ਜੀ ਗੱਲ ਕਰ ਰਹੇ ਸੀ, ਇਹ ਗੱਲਾਂ ਬਾਤਾਂ ਨਾਲ ਕਰਾਂਗੇ, ਜਾਣਾਂਗੇ ਇਹਨਾਂ ਤੋਂ ਕੀ ਗੱਲਬਾਤ ਸੀ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ, ਪਿੰਡ ਸਿਲਵਰਾ ਜੀ।
ਅੱਛਾ, ਇਹ ਗੱਲਬਾਤ ਕੀ ਹੈ? ਤੁਹਾਡਾ ਵਾਹਣ ਹੈ?
ਹਾਂ ਜੀ, ਇਹ ਵਾਹਣ ਜਿਹੜਾ ਇੱਥੇ ਇੱਕ ਕਿੱਲਾ ਮੇਰਾ ਜੀ, ਮੇਰੇ ਨਾਲ।
ਅੱਛਾ, ਜਿਹੜਾ ਉਹ ਦਰਖਤਾਂ ਦੀ ਘਟਨਾ ਉਹ ਕੀ ਹੈ?
ਉਹ ਜੀ 6 ਤਰੀਕ ਨੂੰ ਜਿੱਦਣ ਹਨੇਰੀ ਆਈ ਹੈ ਜੀ, ਉਸ ਦਿਨ ਹਨੇਰੀ ਨਾਲ ਦਰਖਤ ਡਿੱਗ ਪਏ ਸੀਗੇ ਜੀ।
ਹੂੰ ਹੂੰ
ਇੱਕ ਦਰਖਤ ਚੰਗੀ ਤਰ੍ਹਾਂ ਹੀ ਡਿੱਗਿਆ ਹੋਇਆ ਸੀਗਾ ਤੇ ਇੱਕ ਥੋੜਾ ਜਿਹਾ ਟੇਢਾ ਹੋ ਕੇ ਤਾਂ ਸ਼ਹਿਰੀ ਲਾਈਨ ਦੇ ਵਿੱਚ ਫਸ ਚੁੱਕਿਆ ਸੀਗਾ।
ਹੂੰ ਕਿੱਥੇ ਦਰਖਤ ਦਿਖਾ ਦੱਸ।
ਹਾਂ, ਦਰਖਤ ਆ ਦੇਖੋ ਜੀ, ਇੱਥੇ ਤੁਸੀਂ ਮੌਕਾ ਦੇਖ ਸਕਦੇ ਹੋਗੇ ਵੀ ਆ ਇਹਨੂੰ ਕੋਈ ਵੀ ਬੰਦਾ ਵੱਢਿਆ ਵਾ ਦਰਖਤ ਕਹਿ ਸਕਦਾਗਾ। ਤਾਂ ਅਸੀਂ ਇਸ ਗੱਲ ਦੇ ਤੇ ਪੱਕੇ ਖਾਲ ਦੇ ਵਿੱਚ ਦਰਖਤ ਆ ਜੀ ਇਹ।
ਅੱਛਾ, ਇਹ ਖਾਲ ਦੇ ਵਿੱਚ ਸੀਗਾ।
ਹਾਂ, ਵੱਡਾ ਪੁਆਇੰਟ ਇਹ ਆ ਵੀ ਉਹ ਜਿਵੇਂ ਕਹਿ ਰਿਹਾ ਵੀ ਖਾਲ ਦੇ ਤੇ ਸੜਕ ਦੇ ਸੰਨ 'ਚ ਸੀਗੇ, ਪਰ ਇਹ ਖਾਲ ਤੇ ਸੜਕ ਦੇ ਸੰਨ 'ਚ ਨਹੀਂ, ਪੱਕੇ ਖਾਲ ਦੇ ਵਿੱਚ ਦਰਖਤ ਆ ਜੀ। ਇਹਦੇ ਨਾਲ ਸਾਡਾ ਗਾਹਾਂ ਵਾਲੇ ਘਰਾਂ ਦਾ ਪਾਣੀ ਵੀ ਰੁਕਿਆ ਹੋਇਆ ਹੈਗਾ।
ਅੱਛਾ, ਕਿੰਨੇ ਦਰਖਤ ਡਿੱਗੇ ਸੀਗੇ ਹਨੇਰੀ ਨਾਲ?
ਤੇ ਇਹ ਦੋ ਜੀ।
ਅੱਛਾ।
ਹਾਂ ਜੀ, ਤੇ ਮੈਂ 6 ਤਰੀਕ ਨੂੰ ਜੀ ਜਦੇ ਦਰਖਤ ਹਨੇਰੀ ਨਾਲ ਡਿੱਗੇ ਆ ਜੀ, ਮੈਂ ਸੁਬਾਹ ਸਰਪੰਚ ਸਾਹਿਬ ਨੂੰ ਜਾ ਕੇ ਇਤਲਾਹ ਦਿੱਤੀ ਜੀ। ਉਹਨਾਂ ਨੇ ਮੈਨੂੰ ਇਹ ਰਾਏ ਦਿੱਤੀ, ਉਹ ਕਹਿੰਦੇ ਵੀ ਸਾਡੇ ਪੱਕੇ ਖਾਲ ਤੇ ਦਰਖਤ ਆ, ਵੀ ਦਰਖਤ ਗੁਰਦੁਆਰਾ ਸਾਹਿਬ ਨੂੰ ਦਿੱਤੇ ਜਾਣ, ਬਈ ਸਾਨੂੰ ਕੋਈ ਉਹ ਨਹੀਂ ਆ।
ਹੂੰ
ਉਹਨਾਂ ਦੀ ਸਲਾਹ ਦੇ ਨਾਲ ਮੈਂ ਗੁਰਦੁਆਰਾ ਸਾਹਿਬ ਵਾਲਿਆਂ ਨੂੰ, ਕਮੇਟੀ ਵਾਲਿਆਂ ਕੋਲੇ ਗਿਆ। ਇਹ ਕਹਿੰਦੇ ਕੋਈ ਗੱਲ ਨਹੀਂ ਵੀ ਆਪਾਂ ਲਿਆਵਾਂਗੇ ਇੱਥੇ, ਜੇ ਆਪਣੇ ਨਾਲ ਸਰਪੰਚ ਸਾਹਿਬ ਸਹਿਮਤ ਆ ਤਾਂ। ਤੇ ਉਦੋਂ ਬਾਅਦ 13 ਤਰੀਕ ਨੂੰ ਜਦੋਂ ਇਹ ਲੱਖਾ ਸਿੰਘ ਵੀਡੀਓ ਪਾਉਂਦਾਗਾ, ਉਦੋਂ ਇਹ ਆਪਣਾ ਦਰਖਤ ਪੱਟਣ, ਆਪਣਾ ਇਹਨਾਂ ਨੂੰ ਦਰਖਤਾਂ ਨੂੰ ਛਾਂਗਣ ਵਾਸਤੇ ਉਹ ਆ ਗਏ, ਆਪਣੀ ਕਮੇਟੀ ਵਾਲੇ ਬੰਦਿਆਂ ਨੇ ਸੇਵਾਦਾਰ ਭੇਜਤੇ।
ਹੂੰ ਅੱਛਾ, ਗੁਰਦੁਆਰਾ ਸਾਹਿਬ ਵਾਲੇ।
ਹਾਂ, ਗੁਰਦੁਆਰਾ ਸਾਹਿਬ ਵਾਲੀ ਕਮੇਟੀ ਵਾਲਿਆਂ ਨੇ।
ਹੂੰ
ਉਹ ਜਦੋਂ ਇੱਥੇ ਆਪਦੇ ਦਰਖਤਾਂ ਨੂੰ ਛਾਂਗ ਰਿਹਾ ਸੀ ਤਾਂ ਲੱਖਾ ਸਿੰਘ ਸਿਧਾਣਾ ਆਇਆ ਤੇ ਉਹਨੇ ਵੀਡੀਓ ਬਣਾ ਕੇ ਇਹਦੀ ਤੇ ਵਾਇਰਲ ਕਰਤੀ ਵੀ ਦਰਖਤ ਪੱਟ ਰਹੇ ਆ।
ਹੂੰ
ਹਾਲਾਂਕਿ ਉਹ ਦਰਖਤ ਡਿੱਗੇ ਹੋਏ ਦਰਖਤਾਂ ਨੂੰ ਛਾਂਗ ਕੇ ਗੁਰਦੁਆਰਾ ਸਾਹਿਬ ਲਿਆ ਰਹੇ ਸੀਗੇ।
ਹੂੰ ਇਹ ਚ ਕਾਫੀ ਉਹ ਬੋਲੇ ਵੀ ਮੈਂ ਫਲਾਨੇ ਥਾਂ ਸ਼ਿਕਾਇਤ ਕੀਤੀ, DFO ਨੂੰ ਕਰੀ, BDPO ਨੂੰ, ਸੈਕਟਰੀ ਨੂੰ, ਕਾਫੀ ਚੀਜ਼ਾਂ ਕਹੀਆਂ ਉਹਨਾਂ ਨੇ।
ਹਾਂਜੀ
ਤੇ ਉਹ ਚੀਜ਼ਾਂ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡਾ ਨਾਮ ਵੀ ਲਿਆ ਮੈਨੂੰ ਲੱਗਦਾ ਹਰਪ੍ਰੀਤ ਸਿੰਘ ਤੁਹਾਡਾ।
ਹਾਂਜੀ ਹਾਂਜੀ ਹਾਂਜੀ
ਹਾਂ, ਤਾਂ ਉਹਦੇ ਚ ਨਾਮ ਵੀ ਜ਼ਿਕਰ ਕੀਤਾ, ਤੁਹਾਡੇ ਡੈਡੀ ਦਾ ਵੀ ਨਾਮ ਜ਼ਿਕਰ ਕੀਤਾ, ਉਹਨੂੰ ਕਿਵੇਂ ਦੇਖਦੇ ਹੋ ਸਾਰੀਆਂ ਗੱਲਾਂ ਨੂੰ?
ਹਾਂਜੀ। ਇਹ ਆਏ ਆ ਜੀ, ਆਸੇ ਪਾਸੇ ਕੁਝ ਬੰਦਿਆਂ ਨਾਲ ਆਪਣੀ ਨਹੀਂ ਬਣਦੀ ਜੀ, ਉਹ ਬੰਦਿਆਂ ਦੇ ਪਿੱਛੇ ਲੱਗ ਕੇ ਉਹਨੇ ਆਪਣਾ ਨਾਂ ਵੀ ਲਿਆ ਗਾ। ਤੇ ਆਪਣਾ ਖੇਤ, ਗਲਤੀ ਇਹ ਆ ਵੀ ਆਪਣਾ ਖੇਤ ਨਾਲ ਲੱਗਦਾ ਗਾ।
ਹੂੰ
ਜੇ ਇਸ ਤਰ੍ਹਾਂ ਆਪਣੇ ਖੇਤ ਨਾਲ ਲੱਗਦੇ ਬੰਦਿਆਂ ਦੀ ਕਾਰਵਾਈਆਂ ਇਹ ਹੋਣ ਲੱਗ ਗਈਆਂ, ਫਿਰ ਕੱਲ ਨੂੰ ਸੜਕ ਦੇ ਦਰਖਤ ਕਿਹੜਾ ਲਾਊਗਾ?
ਹੂੰ
ਅਗਲਾ ਕਹਿੰਦਾ ਵੀ ਡਿੱਗੇ ਹੋਏ ਦਰਖਤ ਨਹੀਂ ਆਪਾਂ ਆਪਦੇ ਖੇਤ ਦੇ ਨਾਲੋਂ ਚੱਕ ਸਕਦੇ, ਤਾਂ ਫਿਰ ਹਾਂ ਸਾਰੇ ਮਹਿਕਮੇ ਆਪਣੇ ਜੀ ਇੱਥੇ ਵੀਡੀਓ ਸਾਹਿਬ ਵੀ ਮੌਕਾ ਦੇਖ ਕੇ ਗਏ ਆ।
ਸਾਰੇ ਮਹਿਕਮੇ ਆਏ ਹੋ।
ਸਾਰੇ ਬੰਦਿਆਂ ਦੇ ਪਿੰਡ ਵਾਲੇ ਜਿੰਨੇ ਕੁ ਬੰਦੇ ਸੀਗੇ ਪੰਜ ਸੱਤ, ਉਹਨਾਂ ਦੇ ਬਿਆਨ ਦਰਜ ਕਰਕੇ ਲੈ ਕੇ ਗਏ ਆ।
ਹੂੰ
ਉਦੋਂ ਪਹਿਲਾਂ DFO ਸਾਹਿਬ ਜੀ ਆ ਕੇ ਗਏ ਆ ਜੀ, ਉਹ ਵੀ ਆਪਦਾ ਮੌਕਾ ਦੇਖ ਕੇ ਗਏ ਆ ਜੀ।
ਹੂੰ
DFO ਸਾਹਿਬ ਤੋਂ ਬਾਅਦ ਹੀ ਆਪਣੇ ASI ਆਪਣੇ ਲੋਕਲ ਥਾਣੇ ਤੋਂ ਹੀ, ਫੂਲ ਥਾਣੇ ਤੋਂ, ਉਹ ਵੀ ਇੱਥੇ ਆ ਕੇ ਮੌਕਾ ਦੇਖ ਕੇ ਗਏ ਆ ਜੀ ਸਾਰਾ।
ਹੂੰ ਹੂੰ
ਉਹਨਾਂ ਨੇ ਮੌਕਾ ਦੇਖ ਕੇ ਜਿਵੇਂ ਆਪਦੀ ਕਾਰਵਾਈ ਸੀਗੀ ਉਹ ਆਪਦੀ ਕਾਰਵਾਈ ਕਰ ਰਹੇ ਆ ਜੀ।
ਹੂੰ ਫਿਰ ਅੱਗੇ ਹੁਣ ਕੀ ਵਾਪਰਿਆ? ਵੀਡੀਓ ਵੀ ਪੈ ਗਈ, ਜਿਵੇਂ ਤੁਸੀਂ ਵੀ ਕਾਫੀ ਬੰਦੇ ਤੁਹਾਡੇ ਪਿੰਡ ਦੇ ਵੀ ਆਏ, ਅੱਗੇ ਕੀ ਗੱਲਬਾਤ ਹੋਈ ਜਿਹੜੀ ਕਾਨੂੰਨਨ ਤੌਰ ਤੇ ਆਪਾਂ ਕਹਿੰਦੇ ਆ?
ਕਾਨੂੰਨਨ ਤੌਰ ਤੇ ਜੀ ਵੀਡੀਓ ਸਾਹਿਬ ਨੇ ਆਪਦੀ ਰਿਪੋਰਟ ਇਸ ਹਿਸਾਬ ਨਾਲ ਜਿਵੇਂ ਹੈਗੀ ਹੈਗੀ ਉਵੇਂ ਤਿਆਰ ਕੀਤੀ ਹੋਊਗੀ। ਵੈਸੇ ਅਸੀਂ ਰਿਪੋਰਟ ਹਜੇ ਪੜ੍ਹੀ ਨਹੀਂ ਗੀ, ਠੀਕ ਹੈ, ਜਿਵੇਂ ਉਹਨਾਂ ਨੇ ਆਪਦੀ ਕਾਰਵਾਈ ਕਰ ਰਹੇ ਆ।
ਹੂੰ ਤੇ ਦਰਖਤ ਕੌਣ ਲੈ ਗਿਆ ਜੀ?
ਦਰਖਤ ਕੱਲ ਸੈਕਟਰੀ ਸਾਹਿਬ ਆਏ ਸੀਗੇ ਜੀ, ਉਹਨਾਂ ਨੇ ਸਾਡੇ ਪਿੰਡ 'ਚ ਪੰਚਾਇਤ ਘਰ ਆ, ਪੰਚਾਇਤ ਘਰ ਦੇ ਵਿੱਚ ਉਹਨਾਂ ਨੇ ਆਪਦੇ ਦਰਖਤ ਉਹ ਦੋਨੇ ਰੱਖ ਲਏ ਜੀ।
ਹੂੰ ਉੱਤੇ ਰਖਾ ਦੇ।
ਹਾਂਜੀ।
ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਸਾਰੀ ਗੱਲ ਨੂੰ?
ਇਹਦੀ ਗਲਤੀ ਹੈ ਜੀ, ਕੰਮ ਹੁਣ ਦਿਸੀ ਜਾਂਦਾ, ਹੁਣ ਦਰਖਤ ਵਿੱਚ ਖੜੇ ਹੈਗੇ।
ਇੱਕ ਬੇਨਤੀ ਸਾਡੇ ਕੋਲ,
ਹੂੰ ਹਾਂਜੀ ਹਾਂਜੀ ਬਾਬਾ ਜੀ,
ਹਾਂਜੀ।
ਸਾਡੀ ਮਤਲਬ ਕਮੇਟੀ ਬਣੀ ਗਈ ਹੈ, ਰਜਿਸਟਰ ਹੋਈ ਵੀ ਹੈ ਖਾਲਾਂ ਦੀ।
ਕਾਹਦੀ? ਅੱਛਾ, ਖਾਲਾਂ ਦੀ।
ਹਾਂ,
ਅੱਛਾ, ਇੱਕ
ਇਸੇ ਖਾਲ ਦੀ।
ਸ਼ੇਰ ਸਿੰਘ ਚੱਕਾਂ ਵਾਲਾ, ਮਤਲਬ ਉਹਦੀ ਤਾਂ ਮੌਤ ਹੋ ਗਈ ਸੀ।
ਹਾਂਜੀ ਹਾਂਜੀ।
ਸਰਮਖ ਸਾਡਾ ਜਿਹੜਾ ਸੈਕਟਰੀ ਸੀਗਾ, ਉਹ ਜਨੇ ਮੈਟਲ ਦਾ, ਮੈਂ ਪ੍ਰਧਾਨ।
ਹੂੰ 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 ਠੀਕ ਹੈ।
ਖਾਲ ਇਹ ਜਾਂਦਾ ਸਾਨੂੰ ਆਹ ਕਰਾਂ ਸਾਰਿਆਂ ਨੂੰ।
ਇਹ ਬੰਦ ਜਿਹਾ ਲੱਗਦਾ ਹੁਣ ਤਾਂ ਖਾਲੀ ਨਾ
ਖਾਲ ਫਿਰ ਆਹ ਦਰਖਤ ਹੋਣੇ ਕਰਕੇ ਸਾਰਾ ਕੁਛ ਹੀ ਜਨੇ ਸਾਰਾ ਕਰ ਹੋਣੇ ਕਰਕੇ ਜਦੋਂ ਬੰਦੇ ਨਾਲ ਸਾਡੇ ਰਹੇ, ਉਹ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਾਡਾ ਰਜਿਸਟਰ ਲੱਗਿਆ ਵਾ ਸੀ।
ਦਰਖਤ ਕਰਕੇ। ਠੀਕ ਹੈ, ਇੱਕ ਮਿੰਟ ਜੀ। ਹਾਂਜੀ। ਹੂੰ ਹਾਂਜੀ। ਅੱਛਾ ਜੀ।
ਉਹ ਰਜਿਸਟਰ ਉਹ ਕਹਿੰਦਾ ਵੀ ਸਾਡੇ ਨਾ ਪੁਲਿਸ ਪਊਗੀ ਕਿਤੇ, ਉਹਨੂੰ ਫੜਨ ਫੁੜਨ ਆਏ ਸੀ।
ਅੱਛਾ ਜੀ। ਜੀ।
ਜਨ ਉਹਦੇ ਕਹਿਣ ਦੇ ਭਾਵ ਨਾਲ ਵੀ ਉਹ ਰਿਕਾਰਡ ਸਾਡਾ ਖਤਮ ਕਰਤਾ।
ਅੱਛਾ ਜੀ।
ਰਜਿਸਟਰੀ ਸਾਡੀ, ਮਤਲਬ ਉਹ ਕਮੇਟੀ ਸਾਡੀ ਰਜਿਸਟਰ ਹੋਈ ਵੀ ਹੈ, ਖਾਲ ਅਸੀਂ ਬਣਾਏ ਇਹ।
ਠੀਕ ਹੈ। ਠੀਕ ਹੈ।
ਚਲੋ ਉਦੋਂ ਮੁੜ ਕੇ ਸਾਰੇ ਕੋਈ ਕਿਸੇ ਨੇ ਸੁਣੀ ਨਾ, ਮੈਂ ਚੁੱਪ ਕਰਕੇ ਮੈਂ ਬਹਿ ਗਿਆ।
ਹੂੰ ਹੂੰ
ਗੱਲ ਤਾਂ ਇਹ ਹੈ ਵੀ ਇਹ ਜਿਹੜਾ ਹੁਣ ਸਾਡੇ ਖਾਲ ਦੇ ਵਿੱਚ ਹੈ, ਹਾਂ, ਇਹਦਾ ਕੋਈ ਮਸਲਾ ਨਹੀਂ।
ਦਰਖਤ। ਹੂੰ
ਸਾਡਾ ਪਾਣੀ ਬੰਦ ਹੋ ਗਿਆ, ਅਸੀਂ ਚੁੱਪ ਕਰ ਗਏ।
ਹੂੰ ਹੂੰ
ਜਦੋਂ ਮੈਂ ਇਕੱਲਾ ਰਹਿ ਗਿਆ, ਉਹਨਾਂ ਦਾ ਤਾਂ ਮਸਲਾ ਹੀ ਨਹੀਂ ਕੋਈ ਲੱਖਿਆ ਦਾ।
ਠੀਕ। ਹਾਂਜੀ ਬਾਬਾ ਜੀ। ਹਾਂਜੀ।
ਹਾਂਜੀ, ਇਹੀ ਗੱਲ ਹੈ ਜੀ, ਜਦੋਂ ਦਰਖਤ ਖਾਲਾਂ ਦੇ ਵਿੱਚ ਲੱਗੇ ਹੋਏ ਆ, ਉਹਦਾ ਨੁਕਸਾਨ ਹੁੰਦਾ, ਜ਼ਿਮੀਂਦਾਰ ਦਾ ਨੁਕਸਾਨ ਹੁੰਦਾ।
ਹੂੰ ਹੂੰ
ਇਹ ਜਦੋਂ ਵੱਡੇ ਹੋ ਜਾਂਦੇ, ਨਾ ਤੁਹਾਨੂੰ ਪੱਟਣ ਦਿੰਦਾ, ਜੇ ਡਿੱਗ ਪੈਂਦਾ ਚੱਕਣ ਨਹੀਂ ਦਿੰਦਾ।
ਹੂੰ ਹੂੰ
ਹੁਣ ਦੱਸੋ ਇਹਦਾ ਹੱਲ ਤੁਸੀਂ ਕੀ ਹੋਰ ਕਰੀਏ ਅਸੀਂ?
ਹੂੰ ਹੋਰ ਪਿੰਡ ਦਾ ਵੀ ਜ਼ਿਕਰ ਕਰਦੇ ਹੋ, ਇੱਕ ਪਿੰਡ ਹੋਰ ਵੀ।
ਹੈਂ? ਹੋਰ ਪਿੰਡਾਂ ਦਾ ਵੀ ਕਰਦੇ ਆ, ਕੋਲ ਦਾ ਵੀ ਜ਼ਿਕਰ ਕਰਦੇ ਆ, ਉੱਥੇ ਵੀ ਦਰਖਤ ਡਿੱਗੇ ਹੋਏ ਸੀ।
ਹੂੰ ਹੂੰ ਪਰ ਸੇਲਵਰਾ।
ਹਾਂਜੀ।
ਹਾਂਜੀ। ਅੱਛਾ, ਕਮੇਟੀ ਦੇ।
ਕਮੇਟੀ ਦੇ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਇੱਕ ਮਿੰਟ,
ਅਸੀਂ ਜੀ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਯਾਨੀ ਕਿ 5-6 ਤਰੀਕ ਤੱਕ ਇਹਨਾਂ ਨੇ, ਹਰਪ੍ਰੀਤ ਸਿੰਘ ਜੀ ਨੇ ਜਾ ਕੇ ਦੱਸਿਆ ਕਿ ਸਾਡੇ ਖੇਤ ਦੇ ਵਿੱਚ ਦਰਖਤ ਡਿੱਗਿਆ ਹਨੇਰੀ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੀ ਵੀ ਅਸੀਂ ਸੇਵਾ ਵਾਸਤੇ ਉੱਥੇ ਦੇਣਾ ਚਾਹੁੰਦੇ ਹੈਗੇ ਤੇ ਤੁਸੀਂ ਉਹ ਦਰਖਤ ਗੁਰਦੁਆਰਾ ਸਾਹਿਬ ਲਿਆਓ।
ਅੱਛਾ। ਹੂੰ
ਅਸੀਂ ਆਪਦੇ ਸੇਵਾਦਾਰ ਇੱਥੇ ਭੇਜੇ ਜੀ ਦਰਖਤ ਚੱਕਣ ਵਾਸਤੇ ਤੇ ਉਹ ਆ ਕੇ ਦਰਖਤ ਜਿਹੜੇ ਡਿੱਗੇ ਹੋਏ ਸੀ ਉਹਨੂੰ ਸੰਗਣ ਲੱਗ ਗਏ। ਉਸ ਤੋਂ ਬਾਅਦ ਉਹਨਾਂ ਨੂੰ ਆ ਕੇ ਰੋਕਤਾ ਜੀ ਤੇ ਕਹਿੰਦੇ ਵੀ ਇਹ ਦਰਖਤ ਨਹੀਂ ਅਸੀਂ ਚੱਕਣ ਦਿੰਦੇ, ਤੇ ਮੁੜ ਕੇ ਉਹ ਤੋਂ ਬਾਅਦ ਵੀਡੀਓ ਪਾ ਦਿੱਤੀ ਗਈ ਹੈ ਜੀ।
ਹੂੰ
ਤੇ ਉਹ ਸੇਵਾਦਾਰ ਵਿਚਾਰੇ ਜਿਵੇਂ ਸੀਗੇ ਉਵੇਂ ਉਹ ਰੁਕ ਗਏ ਤੇ ਮੁੜ ਕੇ ਲੈ ਕੇ ਨਹੀਂ ਗਏ ਜੀ।
ਠੀਕ ਹੈ, ਲੈ ਕੇ ਨਹੀਂ ਗਏ। ਹੂੰ ਅੱਛਾ ਬਈ, ਜਿਵੇਂ ਹੁਣ ਕੱਲ ਨੂੰ ਗੱਲ ਇਹ ਵੀ ਉੱਠ ਸਕਦੀ ਹੈ, ਆਮ ਜਿਵੇਂ ਹੁੰਦੀ ਚਰਚਾ ਵੀ ਯਾਰ ਉਹ ਤਾਂ ਬੰਦਾ ਵਾਤਾਵਰਨ ਵਾਸਤੇ ਕਰ ਰਿਹਾ ਹੈ, ਜਿਵੇਂ ਪਹਿਲਾਂ ਵੀ ਮਾਂ ਬੋਲੀ ਦੇ ਕੰਮ ਕੀਤਾ, ਦਰਖਤਾਂ ਤੇ ਵੀ ਹੁਣ ਲੋਕ ਪੱਟ ਰਹੇ ਹੈ, ਇਹ ਗੱਲਾਂ ਵੀ ਚੱਲਦੀਆਂ।
ਹਾਂਜੀ, ਇਹਦੇ ਬਾਰੇ ਤਾਂ ਐਂ ਹੈ ਜੀ, ਸੇਵਾ ਚਲੋ ਉਹ ਆਪਦੀ ਸੇਵਾ ਭਾਵਨਾ ਨਾਲ ਕਰ ਰਿਹਾ ਜੀ, ਪਰ ਜਿਹੜਾ ਆਹ ਸਾਡੇ ਨਾਲ ਧੱਕਾ ਕਰ ਰਿਹਾ ਜੀ ਜਾਂ ਹੋਰ ਬੰਦਿਆਂ ਨਾਲ ਵੀ ਧੱਕਾ ਕਰ ਰਿਹਾ ਜੀ, ਇਹ ਤਾਂ ਉਹ ਨਜਾਇਜ਼ ਕਰ ਰਿਹਾ ਨਾ।
ਹੂੰ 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 ਹੂੰ
ਉਹ ਪ੍ਰਸ਼ਾਸਨ ਤੇ ਇੰਨਾ ਦਬਾਅ ਪਾ ਰਿਹਾ, ਇੰਨਾ ਦਬਾਅ ਪਾ ਰਿਹਾ ਬਈ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਜਿਹੜੀ ਵਾਤਾਵਰਨ
ਹੂੰ
ਹਾਂ।
ਵਾਲੀ ਗੱਲ ਆ ਵੀ ਉਹ ਮੈਂ ਦਿੰਦਾ ਜਵਾਬ।
ਹਾਂਜੀ ਹਾਂਜੀ।
ਜਿੰਨੀ ਵੀ ਸਾਡੇ ਕੋਲੇ ਆ ਸਾਰੀ ਸਾਧ ਸੰਗਤ ਖੜੀ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਵੀ ਸਾਰੀ ਸਾਧ ਸੰਗਤ ਰੁੱਖ ਪੱਟਣ ਦੀ ਹਾਮੀ ਨਹੀਂ ਹੈਗੀ।
ਹੂੰ ਹੂੰ
ਸਾਰੇ ਹੱਥ ਖੜੇ ਕਰਕੇ ਕਹਿਣਗੇ ਰੁੱਖ ਲਾਉਣ ਦੇ ਹਾਮੀ ਆ।
ਹੂੰ
ਸਭ ਨੇ ਆਪੋ ਆਪਣੇ ਖੇਤਾਂ 'ਚ ਰੁੱਖ ਲਾਏ ਵੇ ਆ। ਆਹ ਮੇਰਾ ਖੇਤ ਆ ਨਾਲ ਹੀ 15 ਕਿੱਲੇ ਮੇਰੇ ਕੋਲੇ ਵਾਹਣ ਆ, ਕੱਲਾ ਕੱਲਾ ਦਰਖਤ ਗਿਣਾ ਦੇਣਾ, 45 ਰੁੱਖ ਹਜੇ ਇਸ ਟਾਈਮ ਮੇਰੇ ਖੇਤ 'ਚ ਲੱਗੇ ਹੋਏ ਆ।
ਹੂੰ
ਦੂਜੀ ਗੱਲ, ਜੇ ਬੰਦਾ ਵਾਤਾਵਰਨ ਪ੍ਰੇਮੀ ਹੈ, ਅਸੀਂ ਉਹਦੀ ਸਲਾਹੁਤਾ ਕਰਦੇ ਹਾਂ, ਉਹਦੀ ਪ੍ਰੇਜ਼ ਕਰਦੇ ਹਾਂ ਬੰਦੇ ਦੀ ਵੀ ਵਾਤਾਵਰਨ ਸੰਭਾਲਦਾ। ਪਰ ਜਦੋਂ ਸਾਡਾ ਧੀ ਪੁੱਤ ਨਲਾਇਕ ਨਿਕਲ ਜਾਂਦਾ, ਉਦੋਂ ਬੰਦਾ ਆਪਦੀ ਜਨਾਨੀ ਨੂੰ ਇਹ ਮਿਹਣਾ ਮਾਰਦਾ ਹੁੰਦਾ ਵੀ ਇਹਦੇ ਨਾਲ ਤਾਂ ਤੂੰ ਇੱਟ ਜੰਮ ਲੈਂਦੀ, ਕੰਧ 'ਚ ਲੱਗ ਜਾਂਦੀ।
ਹੂੰ
ਤੇ ਉਹੋ ਜਿਹੇ ਰੁੱਖ ਤੋਂ ਅਸੀਂ ਕੀ ਕਰਾਉਣਾ ਜਿਹੜਾ ਸਾਨੂੰ ਦੁੱਖ ਦੇਵੇ।
ਹੂੰ
ਆ ਉੱਪਰ ਲੈਵਣ ਕੇ ਵੀ ਲੰਘਦੀ ਹੈ ਜੀ ਸ਼ਹਿਰੀ ਫੀਡਰ, ਕੈਮਰਾਮੈਨ ਆ ਦਿਖਾਇਓ ਮਾੜੀ ਜੀ ਲਾਈਨ।
ਹੂੰ
ਅੱਗੇ ਡੇਕਾਂ ਲੱਗੀਆਂ ਹੋਈਆਂ।
ਹੂੰ
5 ਤਰੀਕ ਨੂੰ ਜਿੱਦਾਂ ਹਾਦਸਾ ਵਾਪਰਦਾ, ਹਨੇਰੀ ਆਉਂਦੀ ਆ, ਆਹ ਮੇਰਾ ਘਰ ਹੈ, ਇੱਥੋਂ ਮੈਨੂੰ ਲਾਈਨ ਜਾਂਦੀ ਹੈ, ਐਲਟੀ ਪਈ ਹੋਈ ਆ। ਸਾਡੇ ਘੱਟੋ ਘੱਟ ਇੱਥੋਂ 60-65 ਘਰ ਹੈ ਇਸ ਰੋਡ ਤੇ, ਇਸ ਲਾਈਨ ਤੋਂ ਲੱਗੇ ਵੇ। 5 ਵਜੇ ਦੀ ਸਾਡੇ ਕੋਲੇ ਸਪਲਾਈ ਬੰਦ ਹੋਈ ਵੀ, ਦੂਜੇ ਦਿਨ ਸਾਡੇ ਕੋਲੇ 5 ਵਜੇ ਸਪਲਾਈ ਆਉਂਦੀ ਆ। ਫਿਰ ਅਸੀਂ ਇਹੋ ਜਿਹੇ ਵਾਤਾਵਰਨ ਤੋਂ ਕੀ ਕਰਾਉਣਾ?
ਇਹ ਵੀ ਦਰਖਤਾਂ ਕਰਕੇ ਹੋਇਆ।
ਬਿਲਕੁਲ ਦਰਖਤਾਂ ਕਰਕੇ ਹੋਇਆ ਜੀ। ਅੱਗੇ ਸਾਰੀਆਂ ਡੇਕਾਂ ਇਸ ਲਾਈਨ ਤੇ ਡੇਕਾਂ ਲੱਗੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਡੇਕਾਂ ਆਈਆਂ ਉਹ ਦਰਖਤ ਦੇ ਵਿੱਚ ਫਸੀਆਂ ਹੋਈਆਂ।
ਇੱਕ ਮਿੰਟ, ਇੱਕ ਮਿੰਟ ਜੀ, ਹਾਂਜੀ।
ਹੁਣ ਇਹ ਵਾਤਾਵਰਨ ਪ੍ਰੇਮੀ ਕੀ ਕਰਦੇ ਆ, ਤਾਹਾਂ ਦਾ ਝਾਕਦੇ ਨਹੀਂ, ਥੱਲੇ ਐਡੀ ਕੁ ਡੇਕ ਲਿਆਉਂਦੇ ਜਾਂ ਦੋ ਤੁੱਕੇ ਨੱਪ ਦਿੰਦੇ ਆ, ਫੇਸਬੁੱਕ ਤੇ ਫੋਟੋਆਂ ਪਾ ਲੈਂਦੇ ਆ, ਅਸੀਂ ਜੀ ਵਾਤਾਵਰਨ ਸੰਭਾਲ ਲਿਆ। ਵੀ ਭਲਿਓ ਮਾਨਸੋ, ਅੱਜ ਤੁਸੀਂ ਵਾਤਾਵਰਨ ਸੰਭਾਲ ਲਿਆ, ਅਸੀਂ ਤੁਹਾਨੂੰ ਜਗ੍ਹਾ ਵੀ ਦਿੰਦੇ ਆ, ਕਿਸੇ ਚੱਜ ਦੇ ਥਾਂ ਤੇ ਤਾਂ ਲਾ ਲਓ। ਉਹ ਰੁੱਖ ਦਾ ਕੀ ਫਾਇਦਾ ਜਿਹੜਾ ਵੱਧ ਜੇ 2 ਸਾਲਾਂ ਨੂੰ ਸਾਨੂੰ ਉਹ ਤੇ ਕਹਾੜਾ ਚਲਾਉਣਾ ਪਵੇ। ਆਪਦੇ ਹੱਥੀਂ ਅਸੀਂ ਬੂਟਾ ਲਾਇਆ, ਫਿਰ ਉਹ ਸਾਨੂੰ ਬੂਟਾ ਪੱਟਣਾ ਪੈਂਦਾ।
ਇਹ ਤੁਸੀਂ ਤਾਂ ਗਵਾਂਢ ਚ ਹੀ ਹੋ, ਤੁਸੀਂ ਦੱਸ ਰਹੇ ਹੋ ਵੀ ਖੇਤ ਵੀ ਨਾਲ ਲੱਗਦਾ ਹੈ। ਤਾਂ ਜਿਹੜੀਆਂ ਇਹ ਟਾਹਲੀਆਂ ਸੀਗੀਆਂ, ਇਹ ਹਨੇਰੀ ਕਰਕੇ ਹੋਇਆ?
ਇਹ ਜਿਹੜਾ ਹੋਇਆ ਜੀ ਸਾਰਾ ਹਾਦਸਾ ਹਨੇਰੀ ਕਰਕੇ ਹੋਇਆ, ਕਿਸੇ ਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ, ਹਨੇਰੀ ਨਾਲ ਡਿੱਗੀਆਂ। ਆਹ ਮੇਰਾ ਖੇਤ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਇਹ ਪੱਕਾ ਖਾਲ ਹੈ ਸਾਰਾ, ਪੱਕਾ ਖਾਲਾ, 55 ਨੰਬਰ ਨੱਕਾ ਮੇਰਾ ਆ ਗਿਆ।
ਹੂੰ ਹੂੰ
ਇਹਨਾਂ ਕੰਮਾਂ ਦਾ ਬਦੌਲਤ ਜਿਹੜਾ ਸਾਡੇ ਕੋਲੇ ਪਾਣੀ ਆਉਣੋਂ ਹਟ ਗਿਆ। ਆਹ ਜਿਹੜੀ ਟਾਹਲੀ ਹੈ ਜਮਾਂ ਖਾਲ ਦੇ ਵਿੱਚ ਹੈ, ਦੋ ਕਰਮਾਂ ਦਾ ਖਾਲ ਪੂਰਾ ਕਰਦੇ। ਜੇ ਜੰਗਲਾਤ ਮਹਿਕਮਾ ਇਹ ਕਹਿੰਦਾ ਵੀ ਅਸੀਂ ਲਾਏ ਆ, ਫਿਰ ਇਹਤੇ ਮਾਰਕਿੰਗ ਨਹੀਂ ਕੋਈ ਹੋਈ ਵੀ।
ਹਾਂ,
ਮੇਨ ਗੱਲ ਸੋਚਣ ਵਾਲੀ ਪੁਆਇੰਟ ਇਹ ਹੈ ਵੀ ਜੇ ਜੰਗਲਾਤ ਕਹਿੰਦਾ, ਫੋਰੈਸਟ ਡਿਪਾਰਟਮੈਂਟ ਸਾਨੂੰ ਇਹ ਕਹਿੰਦਾ ਵੀ ਇਹ ਜੰਗਲਾਤ ਦੇ ਰੁੱਖ ਆ, ਫਿਰ ਜੰਗਲਾਤ ਦੀ ਮਾਰਕਿੰਗ ਕਿਸੇ ਵੀ ਰੁੱਖ ਦੇ ਮਾਰਕਿੰਗ ਹੈ ਨਹੀਂ। ਜਿਹੜੇ ਰੁੱਖ ਸਾਡੀ ਆਪਣਾ ਵੀਡੀਓ ਸਾਹਿਬ ਦੀ ਕਸਟਡੀ 'ਚ ਪਏ ਆ, ਆਹ ਸਾਰੀ ਸਾਧ ਸੰਗਤ ਦੀ ਹਾਜ਼ਰੀ 'ਚ ਅਸੀਂ ਉਹ ਤੁਹਾਨੂੰ ਰੁੱਖ ਦਿਖਾ ਦਿੰਦੇ ਆ, ਕੱਲਾ ਕੱਲਾ ਪੂਰਾ ਦਿਖਾ ਦਿੰਦੇ ਆ, ਜੇ ਉਹਦੇ ਤੇ ਮਾਰਕਿੰਗ ਹੋਈ ਵੀ ਹੋਵੇ। ਜੇ ਡਿਪਾਰਟਮੈਂਟ ਦਾ ਰੁੱਖ ਹੋਵੇ ਉਹਦੇ ਤੇ ਮਾਰਕਿੰਗ ਤਾਂ ਹੋਵੇ ਨਾ।
ਇਹ ਵਿਚਾਲੇ ਕਿਵੇਂ ਉੱਗੇ ਬਈ ਇਹ ਜਿਹੜੇ ਦਰਖਤ ਇਹਦੇ ਵਿੱਚ ਖਾਲ ਦੇ?
ਇਹ ਨਹਿਰੀ ਖਾਲ ਹੈ ਜੀ, ਨਹਿਰੀ ਖਾਲ ਦੇ ਵਿੱਚੋਂ ਹੁਣ ਸੂਏ ਦੇ ਵਿੱਚੋਂ ਜਿਵੇਂ ਬੀ ਆਈ ਜਾਂਦਾ, ਨਦੀਨ ਆਈ ਜਾਂਦੇ ਆ, ਗਾਂਹ ਦੀਆਂ ਖਾਲ ਬੰਦ ਹੋ ਗਿਆ।
ਬੰਦ ਹੋ ਗਿਆ ਤਾਂ ਕਰਕੇ।
ਹੁਣ ਮੈਂ ਆਪ ਖੁਦ ਪਾਣੀ ਲੰਘਾਉਂਦਾ ਰਿਹਾ, ਜਿੰਨਾ ਚਿਰ ਲੰਘਾਉਂਦੇ ਰਿਹਾ, ਜਿਹੜੀ ਆਹ ਵੱਡੀ ਟਾਹਲੀ ਡਿੱਗੀ ਹੈਗੀ, ਕਦੇ ਇਹਨੂੰ ਛਾਂਗ ਲਿਆ, ਕਦੇ ਕਿਵੇਂ ਕਰ ਲਿਆ, ਕਦੇ ਇੱਧਰ ਦੀ ਕਰ ਲਿਆ, ਕਦੇ ਉੱਧਰ ਦੀ ਕਰ ਲਿਆ, ਲੜ ਘੁੜ ਲਏ।
ਹੂੰ
ਜਦੋਂ ਜ਼ਿਆਦੇ ਐ ਹੋਣ ਲੱਗਾ ਵੀ ਲੋਕ ਵੀ ਚਲੋ ਠੀਕ ਹੈ ਜੀ, ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਹੈ, ਕੋਈ ਵੀ ਆਪਦੇ ਵਾਹਣ ਚੋਂ ਜਿਹੜਾ ਚਮਚਾ ਮਿੱਟੀ ਦਾ ਭਰ ਨਹੀਂ ਦਿੰਦਾ।
ਹੂੰ
ਉਦੋਂ ਬਾਅਦ ਅਸੀਂ ਆਖਿਆ ਵੀ ਯਾਰ ਖਹਿੜੇ ਛੱਡੋ, ਚੱਲ ਜਰਾ ਆਪਾਂ ਪਾਣੀ ਨਹੀਂ ਲਿਆਉਂਦੇ। ਇਹ ਹੌਲੀ ਹੌਲੀ ਰੁੱਖ ਵਧਣ ਲੱਗ ਗਏ। ਹੁਣ ਲੱਖਾ ਇਹਨਾਂ ਰੁੱਖਾਂ ਦੇ ਉੱਤੇ ਮਿਹਰ ਕਰਦਾ।
ਹੂੰ
ਅਸੀਂ ਚੱਲ ਉਹਦੀ ਇਸ ਗੱਲੋਂ ਅਸੀਂ ਉਹਦੀ ਪ੍ਰੇਜ਼ ਕਰਦੇ ਹਾਂ ਬੰਦੇ ਦੀ ਵੀ ਚਲੋ ਵਾਤਾਵਰਨ ਸੰਭਾਲਦਾ, ਪਰ ਵਾਤਾਵਰਨ ਬਾਈ ਜੀ ਉੱਥੇ ਸੰਭਾਲੇ ਨਾ ਜਿੱਥੇ ਜਗ੍ਹਾ ਹੈਗੀ ਆ, ਜਿੱਥੇ ਜਗ੍ਹਾ ਬਣਦੀ ਹੈ, ਪ੍ਰੋਪਰ ਜਗ੍ਹਾ ਬਣਦੀ ਹੈ। ਹੁਣ ਜਿੱਥੇ ਰੁੱਖ ਹੀ ਸਾਨੂੰ ਡੀਕਾ ਲਾਈ ਜਾਂਦਾ, ਉੱਥੇ ਆ ਕੇ ਰੁੱਖ ਲਾਉਣੇ, ਅਸੀਂ ਵਾਤਾਵਰਨ ਸੰਭਾਲਣੇ, ਉਹ ਤਾਂ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ।
ਅੱਛਾ ਬਾਈ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਲੱਖੇ ਸਿਧਾਣੇ ਦੀ ਜੋ ਵੀ ਆਹ ਤੁਹਾਡਾ ਖੇਤ ਹੈ, ਜਿਵੇਂ ਤੁਹਾਡਾ ਨਾਂ ਜਾਣਦਾ ਹੀ ਬੰਦਾ ਗੱਲ ਕਰਦਾ ਕਈ ਵਾਰੀ, ਜਾਂ ਕੋਈ ਤੁਹਾਡੇ ਸਰਪੰਚ ਪੰਚ ਨਾਲ ਜਾਂ ਹੋਰ ਕਿਸੇ ਨਾਲ ਗੱਲ ਹੋਈ ਇਸ ਬਾਰੇ?
ਨਹੀਂ ਜੀ, ਨਾ ਜੀ, ਸਾਡੇ ਕੋਲ ਉਹਨੇ ਪਹਿਲਾਂ ਵੀਡੀਓ ਪਾਈ ਹੈ ਜੀ।
ਅੱਛਾ।
ਵੀਡੀਓ ਪਾਉਣ ਤੋਂ ਬਾਅਦ ਇੱਕ ਦੋ ਬੰਦੇ ਜਿਹੜੇ ਉਹਦੇ ਨਾਲ ਦੇ ਸੀ, ਉਹਨਾਂ ਨੂੰ ਕਿਹਾ ਵੀ ਆਪਾਂ ਗੱਲਬਾਤ ਕਰੀਏ। ਮੈਂ ਉਹਨੂੰ ਪੁੱਛਿਆ ਵੀ ਗੱਲਬਾਤ ਕੀ ਹੈ, ਵੀ ਹਨੇਰੀ ਨਾਲ ਦਰਖਤ ਡਿੱਗੇ ਵੇ ਆ, ਆਪਾਂ ਵੀਡੀਓ ਸਾਹਿਬ ਨੂੰ ਚੁਕਾ ਦਿੰਨੇ ਆ।
ਹੂੰ ਹੂੰ
ਉਹ ਕਹਿੰਦਾ ਨਹੀਂ, ਅਸੀਂ ਇਹ ਕੰਮ ਨਹੀਂ ਕਰ ਸਕਦੇ।
ਕਿਉਂਕਿ ਉਹ ਵੀਡੀਓ ਤਾਂ ਕਾਫੀ ਸਖਤੀ ਨਾਲ ਉਹ ਗੱਲਾਂ ਕਰ ਰਹੇ ਆ
ਉਹ
ਹਾਂ ਹਾਂ ਜੀ,
ਵੀ ਕਰਨ।
ਖੁਦ ਜੁਰਮਾਨਾ ਲਾਉਣ ਦੀਆਂ ਗੱਲਾਂ ਕਰ ਰਿਹਾ ਬਾਈ ਜੀ।
ਹਾਂ ਹਾਂ ਜੀ, ਉਹ ਖੁਦ ਆਪ ਜੁਰਮਾਨਾ ਲਾਉਣ ਦੀ ਗੱਲ ਕਰ ਰਿਹਾ ਹੈਗਾ ਜਿਹੜੇ ਬੰਦਿਆਂ ਕੋਲੇ ਆ, ਵੀ ਮੇਰੇ ਕੋਲੇ ਜੁਰਮਾਨਾ ਭਰਿਆ ਜਾਵੇ।
ਹੂੰ
ਵੀ ਹਾਂ, ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਜੀ ਬਈ ਅਸੀਂ ਘੱਟੋ ਘੱਟ ਜੇ ਚਲੋ ਦੋ ਦਰਖਤ ਹਨੇਰੀ ਨਾਲ ਡਿੱਗੇ ਹੋਏ ਹੈਗੇ,
ਦੂਜੀ ਗੱਲ ਹੈ ਬਾਈ ਜੀ, ਮੈਂ ਗੱਲ ਹੋਰ ਕਰਨੀ ਚਾਹੁੰਦਾ।
ਹਾਂ,
ਅਸੀਂ ਇਹਦੀ ਥਾਂ ਤੇ 20 ਦਰਖਤ ਲਾ ਕੇ ਪਾਲ ਰਹੇ ਹਾਂ।
ਠੀਕ ਹੈ।
ਪਿਛਲੇ 3-4 ਤਰੀਕ ਨੂੰ ਵੀ ਮੇਰੇ ਬ੍ਰਦਰ ਦੇ ID card ਤੇ ਲੈ ਕੇ ਆਏ ਅਸੀਂ 15 ਦਰਖਤ ਉਹ ਤੋਂ ਆਈ ਹਰਿਆਲੀ ਐਪ ਰਾਹੀਂ।
ਹਾਂ, ਠੀਕ ਹੈ।
ਗਾਹਾਂ ਵੀ ਮੈਂ ਲੈ ਕੇ ਆਉਣੇ ਹੈਗੇ। ਹੁਣ ਵੀ ਮੈਂ ਜਗ੍ਹਾ ਘਰੇ ਤਿਆਰ ਕਰ ਰਿਹਾ ਗਾ, ਕਨਾਲ ਜਗ੍ਹਾ ਹੈਗੀ, ਉਹਦੇ ਚਾਰ ਚੁਫੇਰੇ ਮੈਂ ਬਾਉਂਡਰੀ ਦਰਖਤਾਂ ਦੀ ਕਰਨੀ ਹੈਗੀ।
ਹੂੰ ਹੂੰ
ਪਰ ਜਿਹੜਾ ਇਹ ਮੇਰੇ ਨਾਲ ਧੱਕਾ ਹੋ ਰਿਹਾ, ਇਹਦਾ ਇਨਸਾਫ ਕੀਤਾ ਜਾਵੇ।
ਹੂੰ ਹਾਂਜੀ ਬਾਈ।
ਦੂਜੀ ਗੱਲ ਇਹ ਹੈ ਜੀ, ਜੁਰਮਾਨਾ ਲਾਉਣ ਵਾਲੀ ਗੱਲ ਇਹ ਹੈ, ਦੇਖੋ ਸਾਧ ਸੰਗਤ ਸਾਰੀ ਖੜੀ ਆ, ਦੋਨਾਂ ਪਿੰਡਾਂ ਦੀ ਸਾਧ ਸੰਗਤ ਖੜੀ ਆ। ਜੇ ਅਸੀਂ ਮੰਨਦੇ ਆ ਵੀ ਮੁੰਡੇ ਦਾ ਕਸੂਰ ਹੈਗਾ, ਅਸੀਂ ਇਹ ਚਾਹੁੰਦੇ ਆ ਵੀ ਕਾਨੂੰਨਨ ਇਹਦੇ ਤੇ ਕਾਰਵਾਈ ਹੋ ਜੇ, ਜੋ ਵਿਭਾਗੀ ਕਾਰਵਾਈ ਬਣਦੀ ਆ ਉਹ ਹੋ ਜੇ।
ਹੂੰ ਠੀਕ ਹੈ। ਹੂੰ
ਜੋ ਦੰਡ ਲਾਉਣਾ ਇਹਨੂੰ ਇਹਦਾ ਡਿਪਾਰਟਮੈਂਟ ਲਾ ਦੇ, ਮਾਨਯੋਗ ਅਦਾਲਤਾਂ ਲਾ ਦੇਣ, ਪਰ lakha sidhana ਕੌਣ ਹੁੰਦਾ ਦੰਡ ਲਾਉਣ ਵਾਲਾ?
ਹੂੰ
ਦੂਜੇ ਪਿੰਡੋਂ ਆ ਕੇ। ਸਾਡੇ ਪਿੰਡ ਦੀ 4500 ਵੋਟ ਹੈ, ਸਿਧਾਣਿਆਂ ਦੀ 1000 ਵੋਟ ਹੈ, ਸਿਧਾਣਿਆਂ ਦਾ ਬੰਦਾ ਸਾਡੇ ਪਿੰਡ ਜਾ ਕੇ ਦੰਡ ਲਾ ਰਿਹਾ ਤੇ ਸਾਡੀਆਂ ਪੰਚਾਇਤਾਂ ਕੀ ਕਰਨਗੀਆਂ ਫਿਰ? ਫਿਰ ਅਸੀਂ ਪਿੰਡ ਗਹਿਣੇ ਕਰ ਦਿੰਦੇ ਹਾਂ ਸਿਧਾਣਿਆਂ ਕੋਲੇ ਵੀ ਭਾਈ ਤੂੰ ਹੀ ਸਾਡਾ ਪਿੰਡ ਸਾਂਭ ਲੈ ਤੇ ਤੂੰ ਜਿਹੜਾ ਕੋਈ ਹੁੰਦਾ ਆਪਦੇ ਹਿਸਾਬ ਨਾਲ ਚਲਾ ਲਿਆ ਕਰੋ।
ਹੋਇਆ ਬਈ ਆ ਗਹਿਣੇ ਠੇਕਾ ਸਰ ਕੀ ਆ,
ਆਹ ਸਾਰੀ ਸਾਧ ਸੰਗਤ ਤੋਂ ਪੁੱਛੋ ਜੀ, ਇਹੀ ਗੱਲ ਹੋਈ ਆ, ਇਹੀ ਦੰਡ ਲਾਉਂਦਾ।
ਧੱਕੇ ਨਾਲ ਆਈ ਜਾਂਦਾ ਜੀ ਦਰਖਤ।
ਹਾਂਜੀ, ਮੈਂਬਰ ਸਾਹਿਬ ਨੂੰ ਜੀ।
ਹਾਂਜੀ, ਅਸੀਂ ਜਿਹੜਾ ਡਿੱਗਿਆ ਤੇ ਪੱਟਣ ਦਾ ਫਰਕ ਬਹੁਤ ਹੈ।
ਹਾਂਜੀ, ਠੀਕ ਹੈ।
ਅਸੀਂ ਜਦੋਂ ਪਹਿਲਾਂ ਦਰਖਤ ਦੇਖਿਆ ਵੀ ਮੁਲਾਜ਼ਮ ਆਏ ਆ ਪੁਲਿਸ ਵਾਲੇ, ਅਸੀਂ ਇਹ ਦੇਖਿਆ ਵੀ ਦਰਖਤ ਡਿੱਗਿਆ ਕਿ ਪੱਟਿਆ।
ਹੂੰ
ਸਾਰੇ ਦਰਖਤ ਉਦੋਂ ਕੱਲੀਆਂ ਡਾਹਲੀਆਂ ਛਾਂਗੀਆਂ ਸੀ, ਜੜ੍ਹਾਂ ਜਿਹੜੀਆਂ ਖਾਲ ਦੇ ਵਿੱਚ ਸੀਗੀਆਂ। ਕਿਸੇ ਨੇ ਆਰਾ ਨੀ ਲਾਇਆ, ਕਿਸੇ ਨੇ ਕੁਹਾੜੀ ਨਹੀਂ ਲਾਈ, ਦਰਖਤ ਡਿੱਗੇ ਆ। ਡਿੱਗੇ ਦਰਖਤ ਉਹਦੇ ਜਿੱਥੇ ਸਾਨੂੰ ਮਰਜ਼ੀ ਕੁਹਾ ਲੇ ਆ, ਸਾਨੂੰ ਕੋਈ ਡਰ ਨਹੀਂ। ਪੰਚਾਇਤ ਦੇ ਥਰੂ ਹੁੰਦਾ।
ਪੰਚਾਇਤ
ਸਾਨੂੰ 15 ਸਾਲ ਹੋ ਗਏ ਮੈਂਬਰ ਨੂੰ, ਜੋ ਕਿ ਟਾਹਲੀ ਟਾਹਲੀ ਡਿੱਗੇ, ਖਾਲ 'ਚ ਡਿੱਗੇ, ਪੰਚਾਇਤ ਨੂੰ ਕਹਿੰਦੇ ਆ, ਪੰਚਾਇਤ ਜਿੱਥੇ ਮਰਜ਼ੀ ਸਿੱਟੇ। ਚਲੋ ਸਾਡੇ ਸਰਪੰਚ ਨੇ ਕਹਿਤਾ ਵੀ ਭਾਈ ਗੁਰਦੁਆਰੇ ਸਿੱਟ ਦਿਓ। ਇਹ ਬਿਨਾਂ ਨਜਾਇਜ਼, ਸਾਰਾ ਨਜਾਇਜ਼, ਲੱਖੇ ਦਾ ਨਜਾਇਜ਼, ਉਹ ਪਿੰਡਾਂ ਦੇ ਦਹਿਸ਼ਤ ਪਾਉਣ ਦਾ ਤਰੀਕਾ ਹੈ ਤੇ ਕੋਈ ਇਨਸਾਫ ਵਾਲੀ ਗੱਲ ਕੋਈ ਨਹੀਂ। ਇਹ ਇੱਥੇ ਟਾਹਲੀ ਆ ਗਈ, ਇਹਨੇ ਝੋਨਾ ਲਾਉਣਾ ਸੀ। ਹੁਣ ਜਿਹੜੇ ਵਿਹਲਾ ਵਾਹਣ ਹੈ, ਅੱਜ ਨੂੰ ਝੋਨਾ ਲੱਗਿਆ ਹੁੰਦਾ। ਇਹਨੇ ਆ ਜੱਬ ਨੇ ਸਮਾਂ ਆਹ ਵਿਚਾਰੇ ਖੜੇ ਆ। ਇਹ ਜਿਹੜੇ ਸਿਰ ਪਿੰਡਾਂ 'ਚ ਹੋ ਰਹੇ ਬੰਦੇ, ਉਹਨੇ ਇੱਕ ਦੋ ਬੰਦੇ ਇਹਨਾਂ ਨੇ ਨਾਂ ਵੀ ਦੱਸਿਆ, ਉਹ ਤਾਂ ਰੱਬ ਨਹੀਂ ਜਾਣਦਾ ਹੁਣ ਇਹਨਾਂ ਦਾ।
ਹੂੰ
ਕੋਈ ਦਰਖਤ ਪੱਟਿਆ ਨਹੀਂ ਕਿਸੇ ਨੇ ਲੱਗਿਆ, ਦਰਖਤ ਡਿੱਗੇ ਆ। ਉਹ ਅਸੀਂ ਪਹਿਲਾਂ ਹੁਣ ਤਾਂ ਛਾਂਗੇ, ਛਾਂਗਣ ਤੋਂ ਪਹਿਲਾਂ ਦੇਖ ਕੇ ਗਏ ਸਾਰੀ ਪੰਚਾਇਤ, ਸਰਪੰਚ ਵੀ ਨਾਲ ਸੀ, ਮੈਂ ਵੀ ਨਾਲ ਸੀ ਤੇ ਸਾਡਾ ਦੂਜਾ ਉਹ ਨਛੱਤਰ ਵੀ ਨਾਲ ਸੀ।
ਹਾਂਜੀ।
ਬਾਕੀ ਕੱਲ ਮੈਂ ਵੀ ਲੱਖਾ ਸਾਹਿਬ ਨੂੰ ਕਹਿਤਾ ਸੀ ਵੀ ਇਹ ਟਾਹਲੀ ਡਿੱਗੀ ਵੀ ਆ, ਇਹ 6 ਤਰੀਕ ਦੀ ਟਾਹਲੀ ਡਿੱਗੀ ਵੀ ਆ। ਇਹ ਸਰਪੰਚ ਕੋਲੇ ਜਾ ਕੇ ਆ ਵੀ ਜੀ ਸਰਪੰਚ ਸਾਹਿਬ, ਇਹ ਮਾਮਾ ਲੱਗਦਾ ਉਹਦਾ, ਉਹ ਕਹਿੰਦਾ ਵੀ ਜਾ ਕੇ ਉਹਨੇ ਇਹੀ ਗੱਲ ਕਹੀ ਆ ਵੀ ਰਾਹ ਤੇ ਟਾਹਲੀ ਡਿੱਗੀ ਪਈ ਆ ਸਾਡੇ ਬਾਣ 'ਚ, ਵੀ ਤੁਸੀਂ ਕਿਵੇਂ ਕਰੋਗੇ? ਉਹ ਕਹਿੰਦਾ ਵੀ ਗੁਰਦੁਆਰੇ ਨੂੰ ਚੁਕਾ ਦਿਓ।
ਹੂੰ
ਉਹ ਗੁਰਦੁਆਰੇ ਦੀ ਕਮੇਟੀ ਨੂੰ ਕਹਿਤਾ, ਉਹ ਚੱਕਣ ਆ ਗਏ। ਇਹਨਾਂ ਨੇ ਗਾਹਾਂ ਕਮੇਟੀ ਵਾਲਿਆਂ ਨੇ ਆਪ ਇਹਨਾਂ ਤੋਂ ਲੱਗਿਆ ਨਾ, ਇਹਨਾਂ ਨੇ ਕਹੇ ਕਿ ਲੇਬਰ ਵਾਲੇ ਤੌਰ ਤੇ। ਉਹਨਾਂ ਨੇ ਉਹਨਾਂ ਦੀ ਛਾਂਗ ਛੰਗਾਈ ਕਰਤੀ। ਉਹਨਾਂ ਨੂੰ ਐ ਸ਼ੱਕ ਪੈ ਗਈ ਵੀ ਜਿਹੜੀ ਛਾਂਗ ਛੰਗਾਈ ਕਰੀ ਵੀ ਆ ਤੇ ਇਹ ਵੇਚੀਆਂ। ਆ ਇੱਥੇ ਦਾ ਮਾੜੇ ਮਿੰਟ ਦਾ ਰੌਲਾ ਪੈ ਗਿਆ। ਇੱਥੋਂ ਕੱਲ ਵੀ ਉਹਨੂੰ ਕਹਿ ਕੇ ਡਿੱਗਿਆ, ਮੈਂ ਕਿਹਾ ਬਾਈ ਜੀ ਇਹ ਤਾਂ ਟਾਹਲੀ ਡਿੱਗੀ ਵੀ ਆ, ਕੋਈ ਇਹਨਾਂ ਨੇ ਉਹ ਨਹੀਂ ਕਰੀ ਵੀ ਅਸੀਂ ਪੰਚਾਇਤ ਨਾਲ ਆਏ ਨੇ, ਇਹਨਾਂ ਦੇ ਨਾਲ ਖੜਾਂਗੇ ਵੀ ਨਾਲ ਹੀ ਅਸੀਂ। ਇਹ ਕੋਈ ਗੱਲ ਨਹੀਂ, ਅਸੀਂ ਭੱਜਦੇ ਨਹੀਂ। ਜਿਵੇਂ ਸਾਡੀ ਪੰਚਾਇਤ ਨੇ ਗੱਲ ਕਹਿਤੀ, ਸਰਪੰਚ ਨੇ, ਅਸੀਂ ਸਹਿਯੋਗ ਦੇਵਾਂਗੇ ਪੂਰਾ ਨਾਲ।
ਹਾਂਜੀ ਹਾਂਜੀ, ਦੂਸਰੇ ਪਿੰਡ ਵਾਲੇ ਕਿਹੜੇ ਜਿਹਨਾਂ ਦਾ ਨਾਮ? ਹਾਂਜੀ ਹਾਂਜੀ, ਨਹੀਂ ਦੱਸੋ ਤੁਹਾਡਾ ਕਿਹੜਾ ਪਿੰਡ ਹੈ?
ਕੋਲੋਂ ਕੇ।
ਅੱਛਾ, ਤੁਹਾਡੇ ਪਿੰਡ ਦਾ ਵੀ ਜ਼ਿਕਰ ਕਰਦੇ ਆ Lakha Sidhana.
ਹਾਂਜੀ,
ਹਾਂਜੀ,
ਆ ਤੁਹਾਡੇ ਭਾਗਮਾਨੀ ਦੀ ਕਿਹੜੇ ਭਾਗਮਾਨੀ ਚ ਉੱਤੇ?
ਕਿਵੇਂ
ਤੁਹਾਡੇ ਕੀ ਮਸਲਾ ਸੀਗਾ?
ਸਾਡਾ ਵੀ ਅਸੀਂ ਸੁੱਕੀਆਂ ਸੀਗੀਆਂ ਬੇਰੀਆਂ ਤੋਂ ਤੇ ਇੱਕ ਕਿੱਕਰ ਸੀ ਤੇ ਟਾਹਲੀਆਂ ਦੋ ਪੱਟੀਆਂ ਸੀ, ਸਾਡੇ ਬਾਣ ਚੋਂ ਪੱਟੀਆਂ ਸਾਰੇ ਚੋਂ ਹੀ, ਇਹ ਵੀ ਬਾਣ ਚੋਂ ਪੱਟੀਆਂ।
ਅੱਛਾ, ਠੀਕ।
ਜਿਹੜੀਆਂ ਖੜੀਆਂ ਸੜਕ ਦੇ ਉੱਤੇ ਉਹ ਅਸੀਂ ਉਵੇਂ ਹੀ ਖੜੀਆਂ, ਉਹ ਛੱਡੀਆਂ ਤੇ ਬੜੀ ਵੱਜੀ ਜਾਂਦੇ ਆ ਕੰਡੇ ਲੋਕਾਂ ਦੇ। ਤੇ ਜਿਹੜੀਆਂ ਇਹ ਸੁੱਕੀਆਂ ਸੀ ਸਾਡੇ ਬਾਣ 'ਚ, ਅਸੀਂ ਆਪਦੇ ਬਾਣ ਵਾਲੀਆਂ ਪੱਟੀਆਂ, ਕੋਈ ਨੰਬਰ ਨਹੀਂ ਸੀ ਉਹਦੇ ਉੱਤੇ।
ਤੇ ਕੋਈ ਨੰਬਰ ਨਹੀਂ ਸੀ ਉਹਦੇ,
ਨਾ ਉੱਥੇ ਬਣਾਉਣੇ ਕਿੱਥੇ,
ਨਾ ਨਾ, ਕੋਈ ਨਹੀਂ, ਦੱਸੋ ਤੁਸੀਂ ਗੱਲ ਦੱਸੋ।
ਉੱਥੇ ਜਾ ਕੇ ਵੀ ਦਿਖਾ ਸਕਦੇ ਹਾਂ ਜੀ ਆਪਾਂ।
ਉੱਥੇ ਵੀ ਆ ਕੇ ਆਪਾਂ ਦਿਖਾ ਸਕਦੇ
ਹਾਂ, ਕੋਈ ਨਹੀਂ, ਸਮਝ ਗੱਲ,
ਹਾਂ,
ਹਾਂ।
ਸਮਝਿਆ ਗੱਲ ਮੈਂ।
ਪਤਾ ਕੀ ਗੱਲ ਹੈ ਜੀ, ਜਿਹੜਾ ਸੜਕ ਇਹ Lakha Sidhana ਕਹਿ ਰਿਹਾ ਹੈ ਵੀ ਸੜਕ ਦੇ ਨਾਲ ਖਾਲ ਹੈ, ਖਾਲ ਉਹ ਸਾਡਾ ਆਪਦਾ ਨਿੱਜੀ ਖਾਲ ਹੈ।
ਨਹੀਂ ਨਹੀਂ,
ਠੀਕ ਹੈ।
ਤੇ ਉਦੋਂ ਜਦੋਂ ਜੰਗਲਾਤ ਮਹਿਕਮੇ ਵਾਲੇ ਆ ਗਏ, ਉਹ ਕਹਿੰਦੇ ਵੀ ਅਸੀਂ ਮਿਣਾਂਗੇ, ਵੀ ਮਿਣ ਕੇ ਦੇਖਾਂਗੇ ਵੀ ਇਹ ਕਿ ਤੁਹਾਡੇ ਚ ਆਉਂਦੀਆਂ ਵੀ ਕਿਹੜੇ ਦਰਖਤ ਪੱਟੇ ਆ ਕਿ ਵੀ ਸਾਡੇ ਆ। ਅਸੀਂ ਆਖਿਆ ਵੀ ਠੀਕ ਹੈ। ਉਹ ਕਹਿੰਦੇ ਵੀ ਸਾਡੇ ਚ ਹੋਏ ਦਰਖਤ ਤਾਂ ਫਿਰ ਅਸੀਂ ਵੀ ਜੁਰਮਾਨਾ ਪਾਵਾਂਗੇ। ਅਸੀਂ ਆਖਿਆ ਕੋਈ ਗੱਲ ਨਹੀਂ, ਕਿਹੜਾ ਕਾਨੂੰਨੀ ਕਾਰਵਾਈ ਹੋਊਗੀ ਤੇ ਉਹ ਅਸੀਂ ਮਨਜ਼ੂਰ ਕਰਾਂਗੇ। ਮੁੜ ਕੇ ਜਦੋਂ ਉਹਨਾਂ ਨੇ ਫੀਤਾ ਮਾਰਿਆ ਤਾਂ ਉਹ ਦਰਖਤ ਆਪਣੇ 'ਚ ਹੀ ਆਉਣੇ ਸੀ। ਹੈ ਖਾਲ 'ਚ, ਖਾਲ ਆਪਣਾ ਹੈ, ਕੋਈ ਸਰਕਾਰੀ ਖਾਲ ਨਹੀਂ ਉੱਥੇ, ਆਪਣਾ ਆਪਦਾ ਖਾਲ ਹੈ। ਤੇ ਜੇ ਆਪਾਂ ਕਹੀਏ ਵੀ ਇਹ ਧੱਕੇਸ਼ਾਹੀ ਹੈ ਜੀ, ਨਜਾਇਜ਼, ਠੀਕ ਹੈ ਨਾ, ਕੋਈ ਰੰਜਿਸ਼ ਕੱਢਦਾ ਜਾਂ ਕੁਛ ਵੀ ਕਰਦਾ ਉਹ ਉਹਨੇ ਦੇਖਣਾ।
ਨਹੀਂ, ਉਹਦੇ ਬਾਰੇ ਤਾਂ ਕਿਹਾ ਜਾਂਦਾ ਨਾ ਵੀ ਉਹ ਸੇਵਾ ਦਾ ਕੰਮ ਕਰਦਾ, ਆਮ ਇਹ ਲੋਕਾਂ 'ਚ ਇਹੀ ਚਰਚਾ ਹੈ, ਫਿਰ ਤੁਸੀਂ ਕਿਵੇਂ ਦੇਖਦੇ ਹੋ ਇਹ ਗੱਲ ਨੂੰ?
ਨਹੀਂ, ਸੇਵਾ ਕਰਦਾ ਜੀ, ਹੁਣ ਇਹ ਨਜਾਇਜ਼ ਤਾਂ ਨਹੀਂ, ਧੱਕਾ ਤਾਂ ਨਹੀਂ ਕਰਨਾ ਜੀ ਕਿਸੇ ਨਾਲ। ਜੇ ਹੁਣ ਨਜਾਇਜ਼ ਦਰਖਤ ਆਪਾਂ ਤੋਂ ਕਈ ਵਾਰੀ ਡਿੱਕੇ 'ਚ ਜਾਂ ਕੋਈ ਗੱਲ ਹੈ, ਫਿਰ ਇਸ ਹਿਸਾਬ ਨਾਲ ਤਾਂ ਇਹਨਾਂ ਨੇ ਦਾਤਣ ਵੀ ਨਹੀਂ ਤੋੜਨ ਦੇਣੀ, ਠੀਕ ਹੈ ਨਾ।
ਸੜਕ ਤੇ ਲਾਈ ਬੈਠੇ ਤੁਸੀਂ।
ਹਾਂ, ਨਹੀਂ, ਇੱਕ ਬਾਕੀ ਆਪਣੇ ਹਰਨਾਮ ਸਿੰਘ ਵਾਲੇ ਤੋਂ ਕੋਲ ਹੋ ਕੇ ਜਾਂਦੇ ਆ, ਜਦੋਂ ਆਪਾਂ ਹਰਨਾਮ ਸਿੰਘ ਵਾਲੇ ਤੋਂ ਜਾਂ ਕੋਲੋਂ ਕੇ ਹਰਨਾਮ ਸਿੰਘ ਵਾਲੇ ਜਾਂਦੇ ਆ, ਉਹ ਸੜਕ ਤੇ ਆਪਣੇ ਇੱਕ ਕਰਮ ਛੱਡ ਕੇ ਸੜਕ ਨਾਲੋਂ ਡੇਕਾਂ ਲੱਗੀਆਂ ਹੋਈਆਂ, 100 ਡੇਕ ਲਾਈ ਅਸੀਂ ਪਿਛਲੀ ਵਾਰ, ਉਹਦਾ ਕੋਈ ਵੇਰਵਾ ਹੀ ਨਹੀਂ ਵੀ ਇਹ ਡੇਕਾਂ ਜਾਂ ਦਰਖਤ ਲਾਉਂਦੇ ਹਨਾ।
ਉਧਰ ਅਸੀਂ ਅੱਧੀ ਕਰਮ ਛੱਡ ਕੇ ਲਾਇਆ।
ਤੇ ਬਸ ਆਪਦੀ ਮੁੱਦਾ ਰੱਖਣਾ ਵੀ ਹਾਂ ਅਸੀਂ ਸਹੀ ਹਾਂ।
ਸਾਡੀ ਮਾਤਾ ਗੁਜਰੀ ਸੀਗੀ ਜੀ, ਅਸੀਂ 500 ਦਰਖਤ ਵੰਡਿਆ ਸੀ ਭੋਗ ਤੇ ਲਾਉਣ ਦੀ ਖਾਤਰ, 500 ਦਰਖਤ ਵੰਡਿਆ ਸੀ, ਜਿਹਦੇ ਵਿੱਚੋਂ ਆਪਣੇ ਮੁੰਡੇ ਨੇ 6 12 ਦੇ ਵਿੱਚ ਜਦੋਂ ਇਹ ਇੱਥੇ ਉੱਠਿਆ ਯਾਦ, ਇਹ ਮੱਧ
ਹਾਂਜੀ, ਅੱਛਾ।
ਪੀਪਲ ਪਾਰਟੀ ਚੋਂ
ਪੀਪਲ ਪਾਲ ਚ ਉੱਠਿਆ ਸੀ Lakha Sidhana,
ਕੌਣ, Lakha Sidhana?
Lakha Sidhana 2012 ਚ ਉੱਠਿਆ ਸੀ, ਮੈਂ ਸਪੋਰਟ ਕੀਤੀ ਸੀਗੀ।
ਇਹ ਐਵੇਂ ਮੁੰਡੇ ਤੂੰ ਵਰਗਾ, ਇਹ ਮੁੰਡੇ ਨੇ ਮਦਦ ਕੀਤੀ ਸੀ।
ਅੱਛਾ, 2012 ਚ।
ਹਾਂਜੀ, ਮਲੂਕੇ ਨੂੰ ਪਈਆਂ ਸੀ 221 ਵੋਟਾਂ, ਇਹਨੂੰ 223 ਪਵਾਈਆਂ ਸੀ ਤੇ ਸਾਨੂੰ ਇਹ ਦਿੱਤਾ ਇਹਨੇ ਹਰ
ਅਸੀਂ ਇਹ ਕਹਿੰਦੇ ਆ ਜੀ, ਜਿਹੜਾ ਇਹ ਹੋਇਆ ਕੰਮ ਵੀ ਦਰਖਤ ਦਿੱਤੇ ਸਾਨੂੰ, ਜਾਮਣਾ ਲੈ ਕੇ ਦਿੱਤੀਆਂ ਸੀ ਨੇ ਆਪਾਂ ਨੂੰ, ਇਹਨੇ ਅਮਰੂਦ ਲੈ ਕੇ ਦਿੱਤੇ ਸੀ, ਜਾਮਣਾ ਅਸੀਂ ਆਪ ਲੈ ਕੇ ਆਏ ਸੀ ਮੁੱਲ।
ਇਹਨੇ ਅਮਰੂਦ ਲੈ ਕੇ ਦਿੱਤੇ।
500 ਦਾ ਬੂਟਾ ਵੰਡਿਆ ਸੀ ਅਸੀਂ ਮਾਂ ਦੇ ਉਸ ਤੇ ਭੋਗ ਤੇ ਵੀ ਲਾਓ ਬੂਟੇ, ਬੂਟੇ ਲਵਾਉਣ ਦੇ ਹੱਕ 'ਚ ਸੀਗੇ।
ਹੂੰ ਹੂੰ
ਤੇ ਪਰ ਹੁਣ ਵੀ ਅਸੀਂ 125 ਡੇਕ ਮਤਲਬ 100 ਡੇਕ ਤੋਂ ਆਸਾ ਪਾਸਾ ਹਰਨਾਮ ਸਿੰਘ ਵਾਲੀ ਸੜਕ ਤੇ ਜਿਹੜੀ ਆਉਂਦੀ ਆ ਕੋਲੋਕਿਆਂ ਨੂੰ, ਉਹ ਤੇ ਸਾਡੀ ਅੱਧੀ ਕਰਮ ਪੌਣੀ ਕਰਮ ਥਾਂ ਛੱਡ ਕੇ ਲਾਇਆ ਹੋਇਆ। ਕੱਲ੍ਹ ਨੂੰ ਸਾਨੂੰ ਫਿਰ ਕੱਲ੍ਹ ਨੂੰ ਉਹ ਵੀ ਕਹੂਗਾ ਇਹ ਵਿੱਚ ਹੀ ਹੈ, ਉਹਦੀ ਮਨਜ਼ੂਰੀ ਲੈ ਕੇ ਸਾਨੂੰ ਇਸ ਇਹਨਾਂ ਕੰਮਾਂ ਦੇ ਵਿੱਚ ਉਹਦੀ ਮਨਜ਼ੂਰੀ ਲੈ ਕੇ ਪੱਟਾਂਗੇ।
ਬਾਕੀ ਐ ਨਾ ਜੀ, ਹਾਂ ਜੀ, ਬਾਕੀ ਐ ਨਾ ਜੀ,
ਇਹਨਾਂ ਕੰਮਾਂ ਦੇ ਵਿੱਚ ਉਹ ਉਹਦੀ ਮਨਜ਼ੂਰੀ ਲੈ ਕੇ ਪੱਟਾਂਗੇ। ਇਦੋਂ ਪਹਿਲਾਂ ਜਿਹੜੇ ਦਰਖਤ ਪੱਟੇ ਗਏ ਆ, ਕਿਸੇ ਦੀ ਮਨਜ਼ੂਰੀ ਨਾਲ ਨਹੀਂ ਪੱਟੇ ਗਏ। ਸਾਡੇ ਖੇਤਾਂ ਦੇ ਮੱਥੇ ਤੇ ਜਿਹਦੇ ਹੈਗਾ, ਹਰੇਕ ਨੇ ਪੱਟੇ ਆ, ਆਪਦੇ ਥਾਂ ਚੋਂ ਪੱਟੇ ਆ।
ਬਾਕੀ ਐ ਹੁੰਦਾ ਜੀ, ਕਾਨੂੰਨ ਹੈ ਨਾ ਜਿਹੜਾ, ਆਪਾਂ ਕਾਨੂੰਨ ਨਾਲ ਨਾ ਧੱਕਾ ਕਰੋ।
ਹਰੇਕ ਨੇ ਆਪਦੇ ਥਾਂ 'ਚੋਂ ਪੱਟੇ।
ਜੇ ਸਾਡੇ ਨਾਲ ਮੰਨ ਲਓ ਵੀ ਕਾਨੂੰਨ ਚ ਆਉਂਦੇ ਅਸੀਂ, ਤਾਂ ਉਹ ਮਹਿਕਮਾ ਆਪੇ ਕਾਰਵਾਈ ਕਰਦਾ ਸਾਡੇ ਤੇ। ਐਂ ਤਾਂ ਨਹੀਂ ਵੀ ਆਪਾਂ ਧੱਕੇ ਨਾ ਕਰਾਈ ਜਾਓ, ਠੀਕ ਹੈ ਨਾ
ਹੂੰ
ਮਹਿਕਮਾ ਕਰ ਦੇ, ਕੋਈ ਗੱਲ ਨਹੀਂ।
ਜੀ। ਹੁਣ ਸਾਹਿਬਜ਼ਾਦਿਆਂ ਤੇ ਸੀਗਾ ਜੀ, ਸਾਹਿਬਜ਼ਾਦਿਆਂ ਤੇ ਜਦੋਂ ਨਾ ਕਾਨੂੰਨ ਕੋਈ ਚੱਲਿਆ, ਉਹਨਾਂ ਤੇ ਧੱਕਾ ਕੀਤਾ ਗਿਆ ਨਾ, ਉਹਨਾਂ ਤੇ ਵੀ ਕੋਈ ਫਤਵਾ ਜਾਰੀ ਨਹੀਂ ਹੋਇਆ ਵੀ ਇਹ ਫਤਵਾ ਨਹੀਂ ਲੱਗਦਾ ਇਹਨਾਂ ਤੇ।
ਹੂੰ ਹੂੰ ਹੂੰ
ਤੁਸੀਂ ਫਿਲਮ ਵੀ ਦੇਖੀ ਸਾਰਿਆਂ ਨੇ, ਫਤਵਾ ਜਾਰੀ ਹੋਇਆ ਨਹੀਂ, ਧੱਕੇ ਨਾਲ ਉਹਨਾਂ ਤੇ ਫਤਵਾ ਲਾਇਆ ਗਿਆ। ਉਹ ਗੱਲ ਆਪਣੇ ਤੇ ਹੈ ਵੀ ਕਾਨੂੰਨੀ ਕਾਰਵਾਈ ਤਾਂ ਹੋ ਨਹੀਂ ਰਹੀ, ਪਰ ਇਹ ਕਰ ਰਿਹਾ ਬਾਰ-ਬਾਰ, ਪਰ ਉਹ ਧੱਕਾ ਜੀ ਨਜਾਇਜ਼ ਹੈ।
ਜਿਹੜੇ ਕੰਡੇ ਸਰਕਾਰੀ ਥਾਂ 'ਚ ਖੜੇ ਆ ਨਾ।
ਜਾਂ ਕੱਲ੍ਹ ਆਪਾਂ ਵੀ ਧਰਨਾ ਲਾ ਸਕਦੇ ਹਾਂ, ਜੇ ਉਹ ਲਾ ਸਕਦਾ। ਧਰਨਾ ਲਾ ਕੇ ਤਾਂ ਕੱਲ੍ਹ ਨੂੰ ਕੋਈ ਇਹ ਆਖੂ ਮੈਂ ਮੁੱਖ ਮੰਤਰੀ ਬਣਨਾ, ਧਰਨਾ ਲਾ ਦੂਗਾ ਵੀ ਮੈਂ ਮੁੱਖ ਮੰਤਰੀ ਬਣਾਓ ਮੈਨੂੰ ਧੱਕੇ ਨਾਲ, ਠੀਕ ਹੈ ਨਾ ਜੀ ਸਾਰੇ।
ਹੂੰ
ਇਹਦਾ ਬਹੁਤ ਕੁਝ ਕਹੂਗਾ, ਪਰ ਆਏ ਆ ਵੀ ਜਿੱਥੋਂ ਤੱਕ ਸਮਾਜ ਸੇਵੀ ਹੈ, ਲੋਕ ਵੀ ਬੂਟੇ ਲਾ ਰਹੇ ਆ, ਉਹ ਵੀ ਧੱਕਾ ਕਰ ਸਕਦੇ ਕਿਸੇ ਨਾਲ, ਬੂਟੇ ਲਾ ਕੇ ਧੱਕਾ ਨਹੀਂ ਹੁੰਦਾ ਜੀ, ਠੀਕ ਹੈ ਨਾ।
ਹੂੰ। ਬਾਈ ਜੇ ਹੁਣ
ਬਾਕੀ ਐ ਜੀ ਗੱਲ, ਇੱਕ ਮਿੰਟ, ਜੇ ਕੋਈ ਗੱਲਬਾਤ ਇਹ ਸਾਡੇ ਤੇ ਧੱਕਾ ਕਰਦਾ ਜੀ ਜਾਂ ਕੋਈ ਗੱਲ, ਇਹ ਜ਼ਿੰਮੇਵਾਰ ਹੈ ਇਹਦੇ ਨਾਲ ਦੇ ਬੰਦੇ ਜਾਂ ਇਹ ਕੋਈ ਗੁਨੇਗਾਰ ਹੋਊ ਜੀ ਸਾਡੇ ਤੇ ਜੇ ਕੋਈ ਧੱਕਾ ਕਰੂ ਇਹ, ਠੀਕ ਹੈ ਨਾ।
ਕੱਲ ਨੂੰ ਨਿੱਕੀ ਹੁੰਦੀ ਹੈ, ਬਾਹਰ ਅੰਦਰ ਹੁੰਦਾ ਜਾਂ ਇਹ ਜ਼ਿੰਮੇਵਾਰ ਹੈ ਜੀ। ਕੱਲ ਨੂੰ ਨਿੱਕੀ ਹੁੰਦਾ ਬਾਹਰ
ਬੋਲ ਹਰੂ, ਤੂੰ ਵੀ ਬੋਲ।
ਹਾਂਜੀ
ਕਹਿ ਯਾਰ।
ਹਾਂਜੀ, ਇਹ ਜੇ ਕੋਈ ਕਾਰਵਾਈ ਕਰਦਾ ਸਾਡੇ ਤੇ ਜਾਂ ਕੋਈ ਵੀ ਕਰਾਉਂਦਾ ਪ੍ਰਸ਼ਾਸਨ ਤੇ ਜ਼ੋਰ ਪਾ ਕੇ ਆਪਦੇ ਬੰਦੇ ਸੱਦ ਕੇ, ਤਾਂ ਇਹਦੀ ਜ਼ਿੰਮੇਵਾਰੀ ਸਾਰੀ ਇਹਦੀ ਲੱਖੇ ਸਿਧਾਣੇ ਦੀ ਹੋਊਗੀ।
ਜਾਂ ਕੀ ਤੁਸੀਂ ਜੇ ਹੁਣ ਕੋਈ ਗੱਲਬਾਤ ਵਾਪਰਦੀ, ਕੀ ਤੁਹਾਡਾ ਹੈਗੀ ਪਲਾਨਿੰਗ ਅੱਗੇ ਪਿੰਡ ਵਾਲਿਆਂ ਦੀ?
ਪਿੰਡ ਵਾਲੇ ਤਾਂ ਇਹੀ ਹੈ ਜੀ, ਜੇ ਤਾਂ ਅਸੀਂ ਤਾਂ ਦੇਖੋ ਕਾਨੂੰਨ ਜਿਹੜਾ ਆਪਦਾ ਕੰਮ ਕਰੂਗਾ, ਅਸੀਂ ਕਾਨੂੰਨ 'ਚ ਵਿਸ਼ਵਾਸ ਰੱਖਦੇ ਹਾਂ।
ਠੀਕ ਹੈ।
ਜੇ ਵਾਕਈ ਜੰਗਲਾਤ ਨੂੰ ਲੱਗਦਾ, ਡਿਪਾਰਟਮੈਂਟ ਨੂੰ ਲੱਗਦਾ ਵੀ ਇਹ ਜੰਗਲਾਤ ਦੀਆਂ ਹੈਗੀਆਂ, ਸਾਨੂੰ ਪੰਚਾਇਤ ਖੜੀ ਹੈ, ਸਾਧ ਸੰਗਤ ਸਾਡੀ ਖੜੀ ਹੈ, ਸਾਡੀ ਸੈਟੀਸਫੈਕਸ਼ਨ ਕਰਵਾ ਦੇਣ ਉਹ ਵੀ ਆ ਮਾਰਕਿੰਗ ਹੋਈ ਵੀ ਹੈ ਜੀ, ਇੰਨਾ ਨੰਬਰ ਟਾਹਲੀ ਤੁਸੀਂ ਪੱਟੀ ਹੈ, ਜਾਂ ਕੋਈ ਬੰਦਾ ਕਹਦੇ ਵੀ ਹੱਥੀਂ ਪੱਟੀ ਹੈ, ਕਿਸੇ ਕੋਲੇ ਸਬੂਤ ਆ ਵੀ ਇਹ ਹਰਪ੍ਰੀਤ ਜਾਂ ਇਹਦੇ ਫਾਦਰ ਸਾਹਿਬ ਜਸਵੰਤ ਸਿੰਘ ਹੈ, ਉਹ ਘਾੜਾ ਲੈ ਕੇ ਵੀ ਇਹਦੇ ਤੇ ਵਾਰ ਕਰੀ ਜਾਂਦੇ ਜਾਂ ਆਰਾ ਚੱਲਦਾ ਸੀਗਾ, ਤਾਂ ਸਾਡੀ ਪੰਚਾਇਤ ਖੜੀ ਹੈ, ਅਸੀਂ ਡੰਡ ਲਾ ਦਿਆਂਗੇ ਜੇ ਲਾਉਣਾ ਹੀ ਹੈ। ਦੂਜੀ ਗੱਲ, ਜਿਹੜੇ ਡੰਡਾਂ ਦੀ ਇਹ ਗੱਲ ਕਰੀ ਜਾਂਦਾ, ਓਡੇ ਅਧਿਕਾਰ ਤਾਂ ਸਾਡੀਆਂ ਪੰਚਾਇਤਾਂ ਨੂੰ ਨਹੀਂ ਦਿੱਤੇ। ਤੁਸੀਂ ਸਿਆਣੇ ਪੱਤਰਕਾਰ ਹੋ, ਤੁਸੀਂ ਦੱਸੋ ਕਿਸੇ ਪੰਚਾਇਤ ਕੋਲੇ 1000 ਰੁਪਏ ਤੋਂ ਵੱਧ ਤੋਂ ਜੁਰਮਾਨਾ ਲਾਉਣ ਦਾ ਅਧਿਕਾਰ ਹੈ?
ਨਹੀਂ।
ਇਹ ਬੰਦਾ ਲੱਖਾਂ 'ਚ ਗੱਲਾਂ ਕਰੀ ਜਾਂਦਾ, ਕਿਸੇ ਨੂੰ ਸੁਨੇਹੇ ਭੇਜ ਦਿੰਦਾ ਵੀ ਟਰੈਕਟਰਾਂ 'ਚ ਤੇਲ ਪਵਾ ਦਿਓ, ਕਿਸੇ ਨੂੰ ਸੁਨੇਹੇ ਭੇਜ ਦਿੰਦਾ ਮੈਨੂੰ ਸਟੀਲ ਦੀ ਟੈਂਕੀ ਵੀ ਬਣਾ ਦਿਓ, 3 ਲੱਖ ਦੀ ਟੈਂਕੀ ਬਣਦੀ ਹੈ, ਉਹਨਾਂ ਦਾ ਟਾਹਲੀਆਂ ਨਹੀਂ। ਇਹ ਕਿਹੜਾ ਕਾਨੂੰਨ ਕਹਿੰਦਾ ਵੀ ਟਾਹਲੀਆਂ 5000 ਦੀਆਂ ਹੁਣ ਤੇ ਜੁਰਮਾਨਾ 3 ਲੱਖ ਹੋ ਜੇ?
ਬਾਕੀ ਐ ਹੁੰਦਾ ਜੀ, ਜਿਹੜੇ ਵਿਧਾਇਕ ਹੈ ਅੱਜ ਬਲਕਾਰ ਸਿੱਧੂ ਸਾਡੇ, ਠੀਕ ਹੈ, ਅਸੀਂ ਉਹਨਾਂ ਕੋਲੇ ਗਏ, ਉਹਨਾਂ ਨੇ ਸਾਨੂੰ ਜਾਂਦੇ ਨੂੰ ਐ ਆਖਿਆ ਵੀ ਜੇ ਨੰਬਰ ਲੱਗੇ ਆ ਦਰਖਤਾਂ ਤੇ ਤਾਂ ਮੈਂ ਤੁਹਾਡਾ ਸਾਥ ਨਹੀਂ ਦੇਣਾ, ਜਾਂ ਸਰਕਾਰੀ ਹੈ।
ਠੀਕ ਹੈ।
ਅਸੀਂ ਕਿਹਾ ਜੀ ਸਾਡੇ ਭਾਵੇਂ ਜਾ ਕੇ ਦੇਖ ਲਓ, ਮਹਿਕਮੇ ਵਾਲੇ ਵੀ ਗਏ ਆ, ਫੀਤਾ ਮਾਰਿਆ ਉਹਨਾਂ ਨੇ, ਉਹਨਾਂ ਨੇ ਆਖਿਆ ਤੁਹਾਡੇ ਆ ਦਰਖਤ।
ਹੂੰ ਹੂੰ
ਉਹ ਕਹਿੰਦੇ ਵੀ ਠੀਕ ਹੈ, ਜੇ ਤੁਸੀਂ ਸਹੀ ਹੋ ਤਾਂ ਕਹਿੰਦੇ ਕਾਰਵਾਈ ਕਿਵੇਂ ਕਰੂ ਕੋਈ?
ਹੂੰ
ਕਾਨੂੰਨ ਤਾਂ ਕਾਨੂੰਨ ਹੀ ਹੈ ਨਾ ਜੀ ਸਾਰਿਆਂ ਲਈ, ਸਾਡੇ ਵਾਸਤੇ ਵੀ ਉਹੀ ਹੈ, ਹਰੇਕ ਵਾਸਤੇ ਹੀ ਉਹ ਹੈ। ਜੇ ਕੋਈ ਦਰਖਤ ਪੱਟਦਾ ਜਾਂ ਕੋਈ ਖਾਲ ਢਾਉਂਦਾ ਜਾਂ ਹੋਰ ਹੈ, ਕਾਨੂੰਨ ਤਾਂ ਇੱਕ ਹੀ ਹੈ ਨਾ ਸਾਰਿਆਂ ਵਾਸਤੇ। ਐਂ ਤਾਂ ਨਹੀਂ ਵੀ ਜੇ ਹੁਣ ਆਪਣੇ ਕਨੀ ਬਲਕਾਰ ਜਾਂ ਹੁਣ ਬਲਕਾਰ ਨੇ ਕਹਿ ਤਾ ਵੀ ਕੋਈ ਗੱਲ ਨਹੀਂ ਜੇ ਤੁਸੀਂ ਸਹੀ ਹੋ ਤਾਂ ਠੀਕ ਹੈ, ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਬਲਕਾਰ ਧੱਕਾ ਕਰੀ ਜਾਂਦਾ ਜਾਂ ਹੋਰ ਹੈ, ਕਿ ਨਹੀਂ ਜੀ?
ਹੂੰ ਹੂੰ। ਕੀ ਲੱਗਦਾ ਫਿਰ ਵੀ ਜਿਵੇਂ ਇਸ ਤਰ੍ਹਾਂ ਵੀਡੀਓ ਪਾਉਣਾ ਜਾਂ ਹੁਣ ਜਿਵੇਂ ਦੋ ਪਿੰਡਾਂ ਦਾ ਨਾਂ ਲਿਆ ਬਾਈ ਜੀ ਦਾ ਤਾਂ ਨਾਂ ਹੀ ਲਿਆ ਪਿੰਡ ਵਾਲੇ ਦਾ, ਤਾਂ ਫਿਰ ਕੀ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਨਹੀਂ?
ਕਿਵੇਂ ਜੀ?
ਨਹੀਂ, ਬਿਲਕੁਲ ਨਹੀਂ।
ਜਿਵੇਂ ਸਰਾਸਰ ਧੱਕਾ ਜੀ ਨਾਮ ਪਾ ਕੇ।
ਨਾਂ ਨੂੰ ਲੈ ਕੇ।
ਦੇਖੋ, ਜਦੋਂ ਆਪਾਂ ਕਿਸੇ ਬੰਦੇ ਦੇ ਬਾਰੇ ਕੋਈ ਆਪਣੇ ਕੋਲੇ ਝਗੜਾ ਆਉਂਦਾ ਹੈ ਹਨਾ, ਆਪਾਂ ਪੰਚਾਇਤ ਵਿੱਚ ਨਿਬੇੜਦੇ ਹਾਂ। ਫਰਜ਼ ਕਰ ਲਓ ਤੁਸੀਂ ਸਰਪੰਚ ਸਾਹਿਬ, ਸਾਡਾ ਦੋ ਜਣਿਆਂ ਦਾ ਝਗੜਾ ਆ ਗਿਆ, ਮੈਂ ਤੁਹਾਨੂੰ ਇਤਲਾਹ ਦੇ ਗਿਆ ਵੀ ਮੇਰੇ ਨਾਲ ਜੀ ਫਲਾਨਾ ਬੰਦਾ ਮੇਰੇ ਨਾਲ ਝਗੜਾ ਕਰਦਾ। ਤੁਸੀਂ ਇਕੱਲਾ ਮੇਰਾ ਪੱਖ ਤਾਂ ਨਹੀਂ ਸੁਣੋਗੇ ਨਾ? ਉੱਥੇ ਬੈਠੇ ਤਾਂ ਨਹੀਂ ਇਹ ਫਤਵਾ ਲਿਖ ਦਿਓਗੇ ਵੀ ਭਾਈ ਵੀ ਫਲਾਨਾ ਸਿੰਘ ਦਾ ਫਲਾਨੇ ਸਿੰਘ ਨਾਲ ਝਗੜਾ ਹੋ ਗਿਆ ਤੇ ਤੈਨੂੰ ਆਹ ਦੰਡ ਲਾਇਆ, ਤਾਂ ਇਹਨਾਂ ਦਾ ਪੱਖ ਵੀ ਬਰਾਬਰ ਬਹਿ ਕੇ ਸੁਣੋਗੇ ਨਾ? ਜੇ ਮੰਨ ਲੈਂਦੇ ਆ, ਚਲੋ ਉਹਦੇ ਕਹਿਣ ਮੁਤਾਬਕ ਚੱਲ ਪੈਂਦੇ ਆ ਵੀ ਇਹਨਾਂ ਨੇ ਟਾਹਲੀਆਂ ਪੱਟੀਆਂ ਸੀਗੀਆਂ, ਤਾਂ ਬੰਦਾ ਸਿਆਣਾ ਹੁੰਦਾ, ਸਾਡੀ ਪੰਚਾਇਤ ਨੂੰ ਨਾਲ ਲੈਂਦਾ, ਮੋਹਤਵਰ ਸੱਜਣ ਸਾਡੇ ਪਿੰਡ 'ਚ ਵੱਸਦੇ ਆ, ਹੱਸਦਾ ਵਸਦਾ ਪਿੰਡ ਆ, ਸਾਰਿਆਂ ਨੂੰ ਨਾਲ ਲੈਂਦਾ, ਇਹਦਾ ਪੱਖ ਸੁਣਦਾ। ਬੰਦੇ ਦਾ ਬਿਨਾਂ ਪੱਖ ਸੁਣੇ ਇੱਕ ਵੀਡੀਓ ਪਾ ਦੇਣੀ, ਬੰਦੇ ਬਾਰੇ ਇਹ ਬੋਲਣਾ ਵੀ ਯਾਰ ਇਹ 40 ਕਿੱਲਿਆਂ ਦਾ ਮਾਲਕ ਹੈ, ਇਹਨੂੰ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ, ਇਹ ਟਾਹਲੀਆਂ ਪੱਟ ਕੇ ਇਹਦਾ ਕੀ ਢਿੱਡ ਭਰ ਜੂਗਾ? ਜੇ 40 ਕਿੱਲੇ ਬਣਾਏ ਆ ਤਾਂ ਬੰਦਿਆਂ ਨੇ ਆਪਦੀ ਮਿਹਨਤ ਨਾਲ ਬਣਾਏ ਆ। ਸ਼ਰੀਫ ਪਰਿਵਾਰ ਹੈ ਪਿੰਡ 'ਚੋਂ ਅੱਜ ਤੱਕ ਕੁੱਤੇ ਦੇ ਸੋਟੀ ਨਹੀਂ ਮਾਰੀ ਹੋਣੀ ਇਹਨਾਂ ਨੇ ਸਾਰਿਆਂ ਨੇ ਮੈਨੂੰ ਲੱਗਦਾ। ਜੇ 40 ਕਿੱਲੇ ਇਹਨਾਂ ਨੇ ਬਣਾ ਲਏ, ਆਪਦੇ ਹੱਡ ਭੰਨਵੀਂ ਮਿਹਨਤ ਕਰੀ ਹੈ, ਮਿੱਟੀ ਨਾਲ ਮਿੱਟੀ ਹੋਏ ਆ, ਆਪਦਾ ਪਿੰਡ ਛੱਡ ਕੇ ਦੂਜੇ ਥਾਂ ਤੇ ਆ ਕੇ ਵਸੇ ਆ। ਬਗਾਨੇ ਪਿੰਡ 'ਚ ਪੈਰ ਲਾਉਣੇ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਇਹਨਾਂ ਨੇ ਤਾਂ 40 ਕਿੱਲੇ ਬਣਾ ਲਏ ਇੱਥੇ ਆ ਕੇ। ਜੇ ਉਹ ਇਹਨਾਂ ਦਾ ਪੱਖ ਸੁਣਦਾ, ਸਾਡੀ ਤਾਂ ਬੇਨਤੀ ਇਹੀ ਹੈ ਵੀ ਅੱਗੇ ਤੋਂ ਵੀ ਉਹਨੂੰ ਭਾਈ ਕਹਿੰਦੇ ਆ ਵੀ ਭਾਈ ਇਹਨਾਂ ਗੱਲਾਂ ਤੋਂ ਸਿਆਣਾ ਬਣ, ਠੀਕ ਆ, ਜਿਹੜੀ ਤੂੰ ਸਮਾਜ ਸੇਵਾ ਕਰਦਾ ਉਹਦੀ ਤੇਰੀ ਸਲਾਹੁਤਾ ਵੀ ਕਰਦੇ ਆ, ਪਰ ਜਿੱਥੇ ਤੂੰ ਗਲਤ ਹੈ ਤੈਨੂੰ ਗਲਤ ਨੂੰ ਗਲਤ ਵੀ ਆਖਾਂਗੇ। ਐਵੇਂ ਸਾਡੀ ਆਦਤ ਤਾਂ ਉਹ ਹੈ ਨਹੀਂ ਵੀ ਕਿਸੇ ਦੇ ਮਗਰ ਲਾ ਕੇ ਦਿਨ ਨੂੰ ਰਾਤ ਕਹਿ ਦਈਏ ਤੇ ਰਾਤ ਨੂੰ ਦਿਨ ਕਹਿ ਦਈਏ। ਅਸੀਂ ਤਾਂ ਭਾਈ ਸ਼ੀਸ਼ਾ ਦੇਖ ਕੇ ਚੱਲਾਂਗੇ ਔਰ ਸ਼ੀਸ਼ਾ ਦਿਖਾਵਾਂਗੇ।
ਪਿੰਡ ਕਾਲੋਕੇ ਪਹੁੰਚੇ ਆ, ਇੱਥੋਂ ਦੀ ਵੀ ਇੱਕ ਵੀਡੀਓ ਲੱਖਾ ਸਿੰਘ ਸਿਧਾਣਾ ਵੱਲੋਂ ਪਾਈ ਗਈ ਸੀ ਵੀ ਜਿਹੜੇ ਆ ਜਿਹੜਾ ਖਾਲ ਦਿਸ ਰਿਹਾ ਤੁਹਾਨੂੰ ਸਾਹਮਣੇ, ਵੀ ਇੱਥੋਂ ਕਿਤੇ ਦਰਖਤ ਪੱਟੇ ਗਏ ਆ। ਕਹਾਣੀ ਕੀ ਹੈ, ਅਸੀਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਜਿਹੜਾ ਤੁਹਾਡਾ ਬਾਣ ਇਹ?
ਹਾਂਜੀ ਹਾਂਜੀ।
ਤੇ ਜਿਹੜਾ ਇਹ ਖਾਲ ਆ, ਇਹ ਤੁਹਾਡਾ ਨਿੱਜੀ ਹੈ ਜਾਂ ਸਰਕਾਰੀ ਹੈ?
ਨਹੀਂ, ਆਪਣਾ ਆਪਦਾ ਨਿੱਜੀ ਖਾਲ ਹੈ ਜੀ।
ਅੱਛਾ, ਜਿਹੜੀ ਜਿਹੜੇ ਦਰਖਤਾਂ ਦੀ ਗੱਲ ਸੀਗੀ, ਇੱਥੋਂ ਹੀ ਸੀਗੇ ਉਹ?
ਪਲਾਟੀ ਖਾਲ ਕਿਹੜਾ ਕਹਿੰਦੇ ਆ। ਹਾਂਜੀ, ਉਹਨਾਂ ਨੇ ਇੱਥੋਂ ਖੜ ਕੇ ਵੀਡੀਓ ਬਣਾਈ ਹੈ ਜੀ। ਤੇ ਆਹ ਦੇਖ ਲਓ ਬੁਰਜੀ ਲੱਗੀ ਵੀ, ਬੁਰਜੀ ਤੋਂ ਬਾਹਰ ਸੀਗੇ ਜਿਹੜੇ ਦਰਖਤ ਸੀਗੇ, ਤਿੰਨ ਦਰਖਤ ਸੀ, ਯਾਨੀ ਕਿ ਦੋ ਬੇਰੀਆਂ ਤੇ ਇੱਕ ਟਾਹਲੀ, ਉਹ ਵੀ ਸੁੱਕੇ ਦਰਖਤ ਸੀ। 6 ਤਰੀਕ ਨੂੰ ਉਸੇ ਨੇਰੀ 'ਚ ਹੀ ਇਹ ਡਿੱਗੇ ਹੋਏ ਸੀ।
ਅੱਛਾ।
ਤੇ ਬਾਕੀ ਜਦੋਂ ਉਹ ਆਏ ਆ ਇੱਥੇ ਵੀਡੀਓ ਬਣਾਈ, ਉਹਨਾਂ ਕੋਲ ਵੀਡੀਓ ਹੈ ਹੀ ਹੈ, ਸਾਰਿਆਂ ਨੇ ਦੇਖੀ ਹੈ, ਉਹ 'ਚ ਕੋਈ ਵੀ ਇੱਥੇ ਪੱਤਾ ਵੀ ਹੈ ਨਹੀਂ ਸੀ। ਉਹਨਾਂ ਨੇ ਟੋਆ ਦਿਖਾਇਆ ਇੱਕ, ਉਹ ਪਿੱਛੇ ਟੋਆ ਹੈ ਵੀ ਟੋਏ 'ਚ ਇੱਥੇ ਵੀ ਦਰਖਤ ਇੱਥੋਂ ਪੱਟ ਕੇ ਲੈ ਕੇ ਮੁੱਦਾ ਖਤਮ ਕਰਤਾ, ਫਲਾਨਾ ਕਰਤਾ। ਜੇ ਸਾਨੂੰ ਡਰ ਹੁੰਦਾ ਜੀ ਜਾਂ ਕੋਈ ਗੱਲ ਹੁੰਦੀ, ਅਸੀਂ ਟੋਏ ਭਰ ਦਿੰਦੇ। 5 ਦਿਨ ਪਹਿਲਾਂ ਪੱਟੀਆਂ ਉਹ, ਠੀਕ ਹੈ ਨਾ? ਆ ਜਾਓ ਆਪਾਂ ਦਿਖਾ ਦਿੰਨੇ ਆ। 5 ਦਿਨ ਪਹਿਲਾਂ ਪੱਟ ਕੇ ਜਦੋਂ ਇਹ ਵੀਡੀਓ ਬਣੀ ਹੈ, ਉਸੇ ਉਹਦੇ ਖੇਤ ਆਏ ਆ ਵੀ ਕੀ ਗੱਲ ਆ, ਵੀ ਸਾਰਿਆਂ ਨੂੰ ਪਤਾ ਇੱਥੇ ਰੋਜ਼ ਲੰਘਦੇ ਆ ਸਿਲਵਰਾ ਦੇ ਵੀ, ਸਾਡੇ ਪਿੰਡ ਦੇ ਆਉਣ ਜਾਣੀ ਬਹੁਤ ਹੈ ਤੇ ਸਾਰੇ ਦੇਖਦੇ ਆ, ਕਹਿੰਦੇ ਵੀ ਉਹ ਇਹ ਕਹਿੰਦਾ 6 ਟਾਹਲੀਆਂ, ਕਿਤੇ 5 ਕਹਿ ਜਾਂਦਾ, ਕੋਈ 6 ਟਾਹਲੀਆਂ ਨਹੀਂ ਇੱਥੇ, ਥੱਬੇ ਵਾਲੀਆਂ ਕਿਹੜੀਆਂ ਟਾਹਲੀਆਂ ਇੱਥੇ ਹੁੰਦੀਆਂ। ਤੇ ਬਾਕੀ ਇਹ ਤੁਸੀਂ ਦੇਖ ਹੀ ਲਓ ਵੀ ਸਾਡਾ ਆਪਦਾ ਖਾਲ ਆ ਜੀ ਇਹ ਸਾਰਾ, ਇੱਥੋਂ ਆ ਦਿਖਾਇਆ
ਵਿੱਚ ਵੀ ਆ ਕਮਰੇ ਆ।
ਅੱਛਾ ਬਾਈ, ਇਹ ਕਿੰਨੇ ਸੀਗੇ ਦਰਖਤ ਇੱਥੇ?
ਦਰਖਤ ਅਸੀਂ ਤਿੰਨ ਜੀ, ਦੋ ਤਾਂ ਬੇਰੀਆਂ, ਇੱਕ ਸੀਗੀ ਟਾਹਲੀ, ਉਹ ਵੀ ਆਇਆ ਵੀ ਛੋਟੀ ਜਿਹੀ ਟਾਹਲੀ ਸੀ, ਐਡੀ ਕਪੂਰਾ ਜਾ, ਤੇ ਉਹ ਆਪਾਂ ਪੱਟੀ ਸੁੱਕੀ ਸੀਗੀ, ਕੋਈ ਗਿੱਲੀ ਟਾਹਲੀ ਨਹੀਂ ਸੀ ਜਾਂ ਕੋਈ ਹੋਰ ਵੀ ਹਰੀ ਹੋਵੇ।
ਹਾਂ,
ਨੇਰੀ ਨਾਲ ਟੇਢੀ ਹੋਈ ਵੀ ਸੀ। ਵੀ ਐ ਸੀ ਸਾਨੂੰ ਵੀ ਅਸੀਂ ਇੱਥੇ ਨਾ ਆਪਣਾ ਬੋਤਾ ਮਸ਼ੀਨ ਲਾ ਕੇ ਤੇ ਆ ਸੜਕ ਤੇ ਮਿੱਟੀ ਪਾਉਣੀ ਸੀ, ਉਹਦਾ ਕਰਕੇ ਉਦੋਂ ਡਿੱਗੇ ਵੇ ਸੀ, ਅਸੀਂ ਆਖਿਆ ਪੱਟ ਕੇ ਪਰੇ ਰੱਖ ਦਿੰਨੇ। ਹੁਣ ਤਾਂ ਨਹੀਂ ਲਾਈ ਮਿੱਟੀ ਵੀ ਜੇ ਅਸੀਂ ਮਿੱਟੀ ਲਾ ਆਂਦੇ ਤਾਂ ਐ ਲੱਗਣਾ ਸੀ ਇੱਥੇ ਵੀ ਪਤਾ ਨਹੀਂ ਕਿੰਨੇ ਕੁ ਦਰਖਤ ਸੀ। ਇਹ ਤਾਂ ਘਾਰਾ ਪਿਆ ਬਾਈ, ਇਹ ਤਾਂ ਘਾਰਾ ਪਿਆ ਵਾ।
ਘਾਰਾ ਪਿਆ।
ਬਾਕੀ ਜਦੋਂ ਆਪਣਾ ਜੰਗਲਾਤ ਮਹਿਕਮੇ ਵਾਲੇ ਆਏ ਐ, ਉਹਨਾਂ ਨੇ ਆਉਣ ਸਾਰ ਆਖਿਆ ਤੁਹਾਨੂੰ ਵੀ ਤੁਹਾਡੇ ਨਜਾਇਜ਼ ਤਾਂ ਨਹੀਂ? ਅਸੀਂ ਆਖਿਆ ਜੇ ਨਜਾਇਜ਼ ਹੋਏ ਜੁਰਮਾਨਾ ਪਾ ਦਿਓ। ਤੇ ਉਹਨਾਂ ਨੇ ਫੀਤਾ ਜਦੋਂ ਵਿਚਾਲਿਓਂ ਖਿੱਚਿਆ ਤਾਂ ਅਸੀਂ ਆਖਿਆ ਵੀ ਇੱਥੇ ਦਰਖਤ ਸੀ, ਉਹਨਾਂ ਨੇ ਦੇਖ ਵੀ ਲਿਆ, ਉਹ ਕਹਿੰਦੇ ਵੀ ਤੁਹਾਡੇ ਦਰਖਤ ਹੈ। ਹਾਂ, ਸਰਕਾਰੀ ਖਾਲ ਹੁੰਦਾ ਫਿਰ ਅਸੀਂ ਮੰਨ ਵੀ ਲੈਂਦੇ ਵੀ ਇਹ ਸਰਕਾਰੀ ਖਾਲ ਹੈ, ਆਪਣਾ ਆਪਦਾ ਖਾਲ ਆ ਜੀ ਇਹ।
ਤੁਹਾਡਾ ਆਪਦਾ?
ਹਾਂ।
ਤੁਸੀਂ ਆਪ ਹੀ ਦਰਖਤ ਲਾਏ ਸੀਗੇ?
ਹਾਂਜੀ, ਸਾਡੇ ਆਪਦੇ ਲਾਏ, ਆਪਦੇ ਹੀ ਲਾਏ ਵੇ।
ਕੋਈ ਅੱਛਾ, ਬੇਰੀਆਂ ਹਰੀਆਂ ਸੀ?
ਨੰਬਰ ਨਹੀਂ ਸੀ, ਕੋਈ ਨੰਬਰ ਨਹੀਂ। ਨਹੀਂ, ਸੁੱਕੀਆਂ ਬੇਰੀਆਂ ਜੀ, ਹੁਣ ਵੀ ਉਹ ਖੜੇ ਆ, ਦੇਖ ਲਓ, ਆਜੋ।
ਅੱਛਾ।
ਉੱਥੇ ਸੁੱਕੀਆਂ ਬੇਰੀਆਂ।
ਅਸੀਂ ਗੱਲਬਾਤ ਕੀਤੀ ਜੋ lakha sidhana ਨੇ 2 ਪਿੰਡ ਦੀਆਂ ਵੀਡੀਓ ਪਾਈਆਂ, ਸਿਲਵਰਾ ਤੇ ਕਾਲੋਕੇ। ਪਹਿਲਾਂ ਅਸੀਂ ਸਿਲਵਰਾ ਜਾ ਕੇ ਗੱਲਬਾਤ ਕੀਤੀ ਕਿਉਂਕਿ ਕਾਫੀ ਵੱਡੀ ਗਿਣਤੀ 'ਚ ਪਿੰਡ ਦੇ ਲੋਕ ਆਏ ਹੋਏ ਸੀ, ਤੇ ਹੁਣ ਇਸੇ ਤਰ੍ਹਾਂ ਕਾਲੋਕੇ ਵੀ ਇਹਨਾਂ ਨੇ ਆਪਣਾ ਪੱਖ ਰੱਖਿਆ ਵੀ ਇਹ ਜਿਹੜੀ ਸਾਡੀ ਜਗ੍ਹਾ 'ਚ ਜਿਹੜੇ ਦਰਖਤ ਸੀਗੇ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।